ਸਰਕਾਰ ਚੰਗੀਆਂ ਜ਼ਮੀਨਾਂ ਜੋ ਰਿਕਵਾਇਰ ਕਰਦੀ ਆ ਤੇ ਸਾਡੀ ਕਰ ਲੇ, ਇਹਨੂੰ ਕੋਈ ਫੈਕਟਰੀ ਲਾ ਲਓ, ਜੋ ਮਰਜ਼ੀ ਕਰੋ, ਸਾਡੀ ਜ਼ਮੀਨ ਰਿਕਵਾਇਰ ਕਰ ਲਓ, ਅਸੀਂ ਜ਼ਮੀਨ ਦੇਣ ਨੂੰ ਤਿਆਰ ਆ।
ਹੂੰ ਹੂੰ
ਸਾਨੂੰ ਦੇਣ ਮੁਆਵਜ਼ਾ।
ਹੂੰ ਵੀਡੀਓ ਵੇਖਣ ਵਾਲੇ ਸੋਚਦੇ ਹੋਣਗੇ ਵੀ ਖਰੇ ਦਰਿਆ ਦੇ ਕਿਨਾਰੇ ਤੇ ਖਲੋਤੇ ਆ, ਇਹ ਕਿਸਾਨਾਂ ਦੀਆਂ ਫਸਲਾਂ ਨੇ।
ਜੇ ਮਾਝੇ ਵਾਲੀ ਸਾਈਡ ਤੇ ਕਿਸੇ ਪੰਜ ਕਿੱਲੇ ਆ ਨਾ, ਉਹ ਆਪਣੇ ਆਪ ਨੂੰ ਸ਼ਾਹੂਕਾਰ ਕਹਾਉਂਦਾ, ਤੇ ਜਿਹਦੇ ਇੱਥੇ ਦਸ ਕਿੱਲੇ ਉਹ ਦਿਹਾੜੀ ਕਰਕੇ ਗੁਜ਼ਾਰਾ ਕਰਨ ਦਿਆ।
ਹੂੰ ਦਿਹਾੜੀ ਕਰਕੇ। ਭਗਵੰਤ ਮਾਨ ਸਾਹਿਬ ਨੇ ਤੇ ਐਲਾਨ ਕੀਤਾ ਵੀ ਮੁਰਗੀ ਜਿਹਦੀ ਮਰ ਗਈ ਮੁਰਗੀ ਦਾ ਵੀ ਦਿਆਂਗੇ।
ਨਹੀਂ, ਮੁਰਗੀ ਦੇ ਮੁਰਗੀ ਦੇ ਪਹਿਲਾਂ ਹੀ ਖਾ ਕੇ ਆਉਂਦੇ ਹੀ ਤੇ ਹਾਂ, ਬੱਚੇ ਮੁਰਗੀ ਦੇ ਅੰਡੇ ਦੇ ਕਿੱਥੋਂ ਇਹਨਾਂ ਨੇ ਦੇਣੇ ਸੀ?
ਅੱਛਾ,
ਇਹਦੇ ਸਾਰਾ ਕੁਝ ਰਗੜੀ ਗਏ।
ਉਹਨਾਂ ਦੀ ਰੈਲੀ ਜਦੋਂ ਦੇਖਦੇ ਆ ਨਾ ਤਾਂ ਸਾਰੇ ਕਿਸਾਨ ਬਸ ਜਿੰਦਾਬਾਦ, ਭਗਵੰਤ ਮਾਨ ਸਾਹਿਬ ਜਿੰਦਾਬਾਦ। ਰੈਲੀ 'ਚ ਵੀ ਤੇ ਆਪਾਂ ਹੀ ਜਾਂਦੇ ਤੇ ਫੇਰ ਵੀ ਤੁਹਾਡੀ ਸੁਣਵਾਈ ਨਹੀਂ।
ਕੋਈ ਪਤਾ ਨਹੀਂ ਲੋਕਾਂ ਨੂੰ, ਇਹਨਾਂ ਨੇ ਚੁੱਕ ਕੇ ਜਿਹੜੇ ਗਾੜੀ ਕੀਤੇ ਉਹਨਾਂ ਨੂੰ ਉਹਨਾਂ ਨੂੰ ਸਮਝ ਹੀ ਕੋਈ ਨਹੀਂ ਸਰਕਾਰ ਬਣਾਤੀ ਜਿਹੜੀ। ਉਹੀ ਬੰਦਾ ਇਹਨਾਂ ਨੇ ਆਪਦੇ ਹੀ ਢਿੱਡ ਗਾੜੀ ਰੱਖੇ ਆ ਜੀ, ਇਹਨਾਂ ਨੂੰ ਕੋਈ ਹੋਰ ਕਿਸੇ ਦਾ ਮਰ ਜੇ ਕੋਈ ਰਹਿ ਜੇ ਜੋ ਮਰਜ਼ੀ ਹੋ ਜੇ, ਇਹਨਾਂ ਨਹੀਂ ਕਿਸੇ ਦੀ ਬਾਤ ਪੁੱਛੀ।
ਹੂੰ
ਅੱਜ ਤੋਂ ਅੱਠ ਤੋਂ ਦਸ ਦਿਨ ਪਹਿਲਾਂ ਇੱਥੇ ਮੰਡ ਖੇਤਰ ਦੇ ਵਿੱਚ ਨਾ ਆਪਣੇ ਜਲ ਸਰੋਤ ਮੰਤਰੀ ਜਿਹੜੇ ਉੱਥੇ ਪਹੁੰਚੇ ਸੀ, ਉਹਨਾਂ ਨੇ ਇਹ ਅਧਿਕਾਰੀਆਂ ਨੂੰ ਇਹ ਗੱਲ ਪੁੱਛੀ ਆ ਵੀ ਤੁਸੀਂ ਇਹ ਦੱਸੋ ਵੀ ਇੱਥੋਂ ਦਾ ਲੈਵਲ ਦਾ ਜਿਹੜਾ ਕਿਊਸਕ ਵਾ, ਇੱਥੋਂ ਦੀ ਕਿੰਨਾ ਰਿਲੀਜ਼ ਹੋ ਰਿਹਾ?
ਹੂੰ
ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ।
ਇਹ ਇਹ ਕੱਲ ਦਾ ਡਾਟਾ ਕਿੰਨਾ ਤੁਹਾਡਾ ਢਿੱਲੋਂ ਦਾ?
ਅੱਜ ਪਾਣੀ ਵਧਿਆ।
ਕੱਲ ਦਾ ਡਾਟਾ ਕਿੰਨਾ ਢਿੱਲੋਂ ਦਾ ਜੀ?
ਕੱਲ ਦਾ ਆਪਣਾ ਡਾਟਾ ਸ਼ਾਮ ਦਾ ਇਸ ਬਾਰੇ ਪੂਰੀ ਜਾਣਕਾਰੀ ਨਹੀਂ। ਕੱਲ ਦਾ ਕਿੰਨਾ?
ਸਤਾਹਠ ਹਜ਼ਾਰ ਹੀ ਅਸੀਂ ਦੱਸਦੇ ਤੁਹਾਨੂੰ, ਸਤਾਹਠ ਹਜ਼ਾਰ ਹੀ।
ਹਾਂ, ਸਤਾਹਠ ਨੇ।
ਹੁਣ ਅੱਜ ਦਾ ਕਿੰਨਾ ਢਿੱਲੋਂ ਦਾ? ਦੇਖੋ ਇਹ ਜਾਣਕਾਰੀ ਤੁਹਾਨੂੰ ਹੈ ਨਹੀਂ, ਤੁਸੀਂ ਅੱਗੇ ਕਿੱਦਾਂ ਛੱਡ ਦੋਗੇ ਪਾਣੀ?
ਹੂੰ
ਦਾ ਜਿਹੜਾ ਦਰਿਆ ਓਵਰਫਲੋ ਹੋਇਆ ਵਾ, ਇਹ ਕਿਸਾਨਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਜਿਹੜਾ ਪਾਣੀ ਜਾ ਰਿਹਾ, ਵੀ ਉੱਥੇ ਦਾ ਲੈਵਲ ਕੀ ਆ? ਉਹਨਾਂ ਦਾ ਕਹਿਣਾ ਸੀ ਵੀ ਸਾਨੂੰ ਪਤਾ ਹੀ ਨਹੀਂ ਇਹਦੇ ਬਾਰੇ। ਮੈਂ ਉੱਥੇ ਪੰਜ ਰਾਤਾਂ ਹੈਡ ਤੇ ਰਿਹਾ।
ਹੂੰ
ਇਹ ਰਾਜਸਥਾਨ ਫੀਡਰ ਦਾ ਇੰਨਾ ਫਿਕਰ ਕਰਦੇ ਵੀ ਚਾਲੀ ਚਾਲੀ ਮਿੰਟ ਬਾਅਦ ਉਹਨੂੰ ਚੈੱਕ ਕਰਦੇ ਆ ਵੀ ਉਹਨੂੰ ਪਾਣੀ ਦੇਣਾ ਵਾ, ਸਾਡਾ ਕੋਈ ਫਿਕਰ ਨਹੀਂ।
ਹੂੰ ਹੂੰ
ਫਿਰ ਇੱਕ ਪੱਤਰਕਾਰ ਵੀਰ ਸੁਲਤਾਨਪੁਰ ਦਾ, ਮੈਨੂੰ ਇਹ ਦੱਸਣਾ ਚਾਹਣਾ, ਆਪਣਾ ਹਿਸਾਬ ਕਿਤਾਬ ਨਾਲ ਪੋਸਟ ਪਾਇਆ ਕਰ।
ਹੂੰ
ਉਹਨੇ ਆਪਣੇ ਪੇਜ ਤੇ ਇਹ ਗੱਲ ਪਾਈ ਆ ਵੀ ਇਹ ਦਰਿਆ ਦੀ ਜ਼ਮੀਨ 'ਚ ਬੈਠੇ ਆ ਲੋਕ।
ਹੋ ਸਕਦਾ ਹੈ ਤੁਹਾਡੇ ਬੰਦੇ ਨੇ ਕਿਸੇ ਨੇ ਗੱਲ ਕੀਤੀ ਹੋਵੇ ਵੀ ਭਾਈ ਇਹ ਸਾਰੇ ਦਰਿਆ ਦੇ ਵਿੱਚ ਬੈਠੇ ਨੇ ਤਾਂ ਕਰਕੇ ਹੈ। ਉਹਨੇ ਆਪਣੇ ਆਪ ਨਹੀਂ ਉਹ ਪਾ ਸਕਦਾ।
ਕੋਈ ਵੀ ਜੇ ਆਖੇ ਵੀ ਇਹ ਇਹ ਦਰਿਆ ਦੇ ਵਿੱਚ ਬੈਠੇ ਆ, ਗੱਲ ਤੇ ਸਹੀ ਆ, ਹੈ ਹੀ ਅਸੀਂ ਦਰਿਆ ਦੇ ਵਿੱਚ ਵਾਂ, ਪਰ ਜ਼ਮੀਨਾਂ ਤੇ ਮਾਲਕੀਆਂ ਸਾਡੀਆਂ ਨਾ।
ਹਾਂ ਹੂੰ
ਜਦੋਂ ਅੰਗਰੇਜ਼ਾਂ ਨੇ ਇਹ ਹੈਡ ਬਣਾਇਆ, ਉਹ ਰੇਲ ਦਾ ਗਾਡਰ ਸੀ, ਉਸ ਦਾ ਲੈਵਲ ਹੀ ਵੀ ਉਹਦੇ ਨਾਲ ਜਿਹੜਾ ਉਹ ਮੈਚ ਖਾਂਦਾ ਸੀ।
ਜੀ ਹੂੰ ਜੀ ਜੀ
ਇਸ ਟਾਈਮ ਉਹ ਕਿਸੇ ਨੂੰ ਪਤਾ ਹੀ ਨਹੀਂ ਆ ਵੀ ਆਉਣ ਵਾਲੇ ਨੂੰ ਕਿਸੇ ਨੂੰ ਵੀ ਉਹ ਬਜ਼ੁਰਗਾਂ ਨੇ ਜਾਂ ਸਾਡੇ ਇਹਨਾਂ ਵੀਰਾਂ ਨੇ ਸ਼ਾਇਦ ਵੇਖਿਆ ਹੋਵੇ ਵੀ ਉਹ ਧਰਤੀ ਦੇ ਵਿੱਚ ਦੋ ਫੁੱਟ ਚੱਲ ਗਿਆ।
ਜਦੋਂ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਦੇ, ਉਹ ਕਹਿੰਦੇ ਸਾਡੇ ਕੋਲ ਪਾਣੀ ਲੈਵਲ ਤੇ ਬ- ਬਿਲਕੁਲ ਕੰਟਰੋਲ 'ਚ ਹੈ।
ਹਾਂਜੀ, ਉਹ ਕਹਿੰਦੇ ਪਹੁੰਚ ਪਹੁੰਚ ਨਹੀਂ ਰਿਹਾ ਸਾਡਾ ਛੇ ਸੌ ਨੱਬੇ ਪੁਆਇੰਟ ਜਿਹੜਾ ਇੱਕ ਵਾ ਲੈਵਲ ਆ ਨਾ ਪੌਂਡ ਦਾ, ਉਹ ਪੂਰਾ ਹੀ ਨਹੀਂ ਹੋ ਰਿਹਾ ਜੀ, ਨਹੀਂ ਹੋ ਰਿਹਾ, ਅਸੀਂ ਡੁੱਬਦੇ ਪਿੱਛੇ।
ਹਾਂ ਹਾਂ, ਉਹ ਕਹਿੰਦੇ ਪਾਣੀ ਪੂਰਾ ਨਹੀਂ ਹੋ ਰਿਹਾ ਪਰ ਤੁਸੀਂ ਡੁੱਬਦੇ ਜਾ ਰਹੇ ਹੋ। ਭਗਵੰਤ ਮਾਨ ਸਾਹਿਬ ਖੁਦ ਇੱਥੇ ਮੌਕਾ ਵੇਖ ਕੇ,
ਖੁਦ ਜੀ ਖੁਦ ਘੜਕੇ ਆਏ ਸੀ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ, ਘੜਕੇ ਉਹ ਠੀਕ ਠੇਰੀ ਤੇ ਖਲੋ ਕੇ ਸਾਰਾ ਵੇਖ ਕੇ, ਕੋਈ ਕੰਨ ਤੇ ਜੂੰ ਨਹੀਂ, ਮੁੜ ਕੇ ਉਹ ਸਾਨੂੰ ਕੋਈ ਧੰਨਵਾਦ ਵੀ ਨਹੀਂ ਕਰਨ ਆਇਆ ਵੀ ਤੁਸੀਂ ਵੋਟਾਂ ਪਾਤੀਆਂ ਵਾ, ਵੀ ਤੁਹਾਡੀ ਬੰਦ ਆ, ਅਸੀਂ ਵਾਅਦਾ ਕੀਤਾ ਕਰਾਂਗੇ, ਕੁਛ ਨਹੀਂ।
ਹਾਂ, ਸਾਢੇ ਤਿੰਨ ਸਾਲ ਹੋ ਗਏ।
ਉਹ ਤੋਂ ਬਾਅਦ
ਸਾਨੂੰ ਘੱਟੋ ਘੱਟ ਵੀ ਪੰਜਾਹ ਹਜ਼ਾਰ ਇੱਕ ਪ੍ਰਤੀ ਏਕੜ ਜਿਹੜਾ ਇਹ ਮੁਆਵਜ਼ਾ ਚਾਹੀਦਾ, ਫਿਰ ਸਾਡੀ ਭਰਪਾਈ ਹੁੰਦੀ ਆ।
ਹੂੰ ਦੋਸਤੋ, ਪਹਿਲਾਂ ਆ ਤਸਵੀਰ ਇੱਕ ਦਿਖਾ ਦਿਓ ਜੀ, ਕੈਮਰਾਮੈਨ ਨੂੰ ਕਹਿਣਾ ਕਿ ਇਹ ਨਾ ਵੀਡੀਓ ਵੇਖਣ ਵਾਲੇ ਸੋਚਦੇ ਹੋਣਗੇ ਵੀ ਖਰੇ ਦਰਿਆ ਦੇ ਕਿਨਾਰੇ ਤੇ ਖਲੋਤੇ ਆ, ਜਾਂ ਇਹ ਕੋਈ ਕਹਿ ਲਓ ਵੀ ਛੱਪੜ ਹੋਊਗਾ, ਜਾਂ ਕਹਿ ਲਓ ਕਿ ਇਹ ਕੋਈ ਡੈਮ ਬਣਿਆ ਹੋਊਗਾ। ਇਹ ਕੋਈ ਡੈਮ ਨਹੀਂਗਾ, ਇਹ ਕਿਸਾਨਾਂ ਦੀਆਂ ਫਸਲਾਂ ਨੇ। ਇਸ ਕਿਨਾਰੇ ਤੇ ਇਹ ਜ਼ਿਲ੍ਹਾ ਤਰਨਤਾਰਨ ਹੈ ਤੇ ਦੂਜੇ ਕਿਨਾਰੇ ਤੇ ਸੁਲਤਾਨਪੁਰ ਲੋਧੀ ਵਾਲਾ ਇਲਾਕਾ, ਕਪੂਰਥਲਾ ਜ਼ਿਲ੍ਹਾ ਲੱਗਦਾ ਉਹਨੂੰ, ਤੇ ਵਿਚਕਾਰ ਦਰਿਆ ਠਾਠਾਂ ਮਾਰਦਾ। ਪ੍ਰਸ਼ਾਸਨ ਕਹਿ ਰਿਹਾ ਵੀ ਸਾਡੇ ਕੋਲ ਪਾਣੀ ਦਾ ਜਿਹੜਾ ਵਾ ਉਹ ਬਿਲਕੁਲ ਨੋਰਮਲ ਹੈ, ਜਿੰਨਾ ਸਾਡੇ ਕੋਲ ਹੋਣਾ ਚਾਹੀਦਾ ਓਨਾ ਹੀ ਹੈ, ਪਾਣੀ ਛੱਡਣ ਦੀ ਕੋਈ ਗੱਲਬਾਤ ਨਹੀਂ ਹੁੰਦੀ। ਕਿਸਾਨ ਵਾਰ-ਵਾਰ ਰੌਲਾ ਪਾ ਰਹੇ, ਉੱਥੇ ਧਰਨਾ ਲਾ ਕੇ ਬੈਠ ਜਾਂਦੇ ਆ ਕਿ ਭਾਈ ਪਾਣੀ ਨੂੰ ਥੋੜ੍ਹਾ ਅਗਾਂਹ ਰਿਲੀਜ਼ ਕਰੋ, ਪਾਣੀ ਥੋੜ੍ਹਾ ਛੱਡ ਦਿਓ ਪਾਕਿਸਤਾਨ ਵਾਲੇ ਪਾਸੇ ਨੂੰ, ਹੁਸੈਨੀ ਬਾਰਡਰ ਵਾਲੇ ਪਾਸੇ ਨੂੰ, ਤਾਂ ਜੋ ਸਾਡੀਆਂ ਫਸਲਾਂ ਜਿਹੜੀਆਂ ਉਹ ਬਚ ਸਕਣ। ਮੇਰੇ ਨਾਲ ਕਿਸਾਨ ਵੀਰ ਨੇ, ਇਹ ਘੜਕਾ ਪਿੰਡ ਹੈ, ਘੜਕਾ ਮੁੰਡਾ ਪਿੰਡ, ਗੁੱਜਰ, ਹੋਰ ਲਾਗੇ ਲਾਗੇ ਪਿੰਡ, ਧੁੰਨ ਢਾਏ ਵਾਲਾ, ਸਾਰੇ ਪਿੰਡ ਇੱਥੇ ਲਾਗੇ ਲਾਗੇ ਪੈਂਦੇ ਆ। ਤੇ ਇਸ ਇਲਾਕੇ ਦੇ ਵਿੱਚ ਪਾਣੀ ਨੇ ਹਰ ਵਾਰ ਹੀ ਮਾਰ ਪੈਂਦੀ ਆ। ਆਪਾਂ ਕਰਦੇ ਹਾਂ ਗੱਲਾਂ ਬਾਤਾਂ ਕਿਸਾਨ ਵੀਰਾਂ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਰ ਵਾਰ ਇਹੀ ਮੁਸੀਬਤ ਹੁੰਦੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਅਸੀਂ ਸਭ ਤੋਂ ਪਹਿਲਾਂ ਤਾਂ ਅਸੀਂ Punjabi Lok Channel ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕਰਕੇ ਤੇ ਸਾਡਾ ਦੁੱਖ ਤੇ ਸੁਣਿਆ ਨਾ ਜੀ। ਚਲੋ ਕਮ ਸੋ ਕਮ ਇਹ ਥੋੜ੍ਹੀ ਸਾਡਾ ਹੈਲਪ ਹੋਈ ਜੀ।
ਜੀ ਜੀ,
ਤੇ ਇਹ ਇਹ ਅਸੀਂ ਹਾਂਜੀ, ਹਰ ਵਾਰ ਹੀ ਇਸ ਤਰ੍ਹਾਂ ਹੁੰਦਾ ਜੀ।
ਹਰ ਵਾਰ ਹੁੰਦਾ ਹੈ ਤਾਂ। ਹੂੰ
ਪਹਿਲਾਂ ਤੇ ਦੋ ਸਰਕਾਰਾਂ ਦੇ ਟਾਈਮ ਤੇ ਸਾਨੂੰ ਮੁਆਵਜ਼ਾ ਮਿਲਦਾ ਰਿਹਾ ਜੀ ਪੂਰਾ।
ਹੂੰ
ਜਿਉਂ ਆ ਆਮ ਆਦਮੀ ਦੀ ਸਰਕਾਰ ਆਈ ਹੈ ਨਾ ਜੀ, ਇਹਨਾਂ ਨੇ ਸਿਰਫ ਮਾਲਕੀ ਪੈਲੀ ਦਾ ਦਿੱਤਾ ਪੈਂਹਠ ਸੌ ਰੁਪਈਆ, ਉਹ ਚੋਂ ਵੀ ਪੱਚੀ ਪੱਚੀ ਸੌ ਰੁਪਈਆ ਹੀ ਮਿਲਿਆ, ਸਾਡੇ ਤੱਕ ਪਹੁੰਚਿਆ ਪੱਚੀ ਸੌ ਹੀ ਹੈ ਜੀ।
ਹੂੰ ਹੂੰ ਪਰ ਉਹ ਉਹ ਤੇ ਪਿਛਲੀ ਵਾਰੀ ਵੀਡੀਓ ਜਦੋਂ ਪਿਛਲੀ ਵਾਰੀ ਹੜ੍ਹ ਆਇਆ, ਭਗਵੰਤ ਮਾਨ ਸਾਹਿਬ ਨੇ ਤੇ ਐਲਾਨ ਕੀਤਾ ਵੀ ਮੁਰਗੀ ਜਿਹਦੀ ਮਰ ਗਈ ਮੁਰਗੀ ਦਾ ਵੀ ਦਿਆਂਗੇ, ਬੱਕਰੀ ਦਾ ਵੀ ਦਿਆਂਗੇ, ਤੁਸੀਂ ਕਹਿੰਦੇ ਮੁਆਵਜ਼ਾ ਹੀ ਨਹੀਂ ਮਿਲਿਆ।
ਨਹੀਂ, ਮੁਰਗੀ ਦੇ ਮੁਰਗੀ ਦੇ ਪਹਿਲਾਂ ਹੀ ਖਾ ਕੇ ਆਉਂਦੇ ਹੀ ਤੇ ਆ ਬੱਚੇ ਮੁਰਗੀ ਦੇ ਆਂਡੇ ਦੇ ਕਿੱਥੋਂ ਇਹਨਾਂ ਨੇ ਦੇਣੇ ਸੀ, ਇਹਦੇ ਸਾਰਾ ਕੁਝ ਰਗੜੀ ਗਏ ਜੀ ਇਹਨਾਂ ਨੇ।
ਅੱਛਾ। ਹੂੰ
ਮੈਂ ਤੁਹਾਨੂੰ ਇੱਥੋਂ ਤੱਕ ਦੱਸਦਾ ਗੱਲ ਵੀ ਜਿਹੜੇ ਲੋਕ ਫੜ ਕੇ ਨਾ ਪਿੰਡਾਂ ਚੋਂ ਆਮ, ਜਿਹੜਾ ਹੁਣ ਝੋਨਾ ਲਾਉਂਦਾ ਉਹਨੂੰ ਝੋਨੇ ਦਾ ਹੀ ਤਜਰਬਾ ਹੋਊਗਾ ਨਾ ਜੀ।
ਹੂੰ
ਕੋਈ ਪਤਾ ਨਹੀਂ ਲੋਕਾਂ ਨੂੰ, ਉਹਨਾਂ ਨੇ ਚੁੱਕ ਕੇ ਜਿਹੜੇ ਅਗਾੜੀ ਕੀਤੇ ਉਹਨਾਂ ਨੂੰ ਉਹਨਾਂ ਨੂੰ ਸਮਝ ਹੀ ਕੋਈ ਨਹੀਂ ਸਰਕਾਰ ਬਣਾਤੀ ਜਿਹੜੀ ਜੀ।
ਜੀ।
ਜਿਹੜਾ ਕੋਈ ਚਿਰ ਤੋਂ ਪੁਰਾਣਾ ਸਰਕਾਰ 'ਚ ਤੁਰਿਆ ਹੁੰਦਾ ਉਹਨੂੰ ਸੌ ਗੱਲਾਂ ਦਾ ਪਤਾ ਹੁੰਦਾ ਵਿੱਚੋਂ ਜੀ।
ਹੂੰ
ਉਹੀ ਬੰਦਾ ਇਹਨਾਂ ਨੇ ਆਪਦੇ ਹੀ ਢਿੱਡ ਅਗਾੜੀ ਰੱਖੇ ਆ ਜੀ, ਇਹਨਾਂ ਨੂੰ ਕੋਈ ਹੋਰ ਕਿਸੇ ਦਾ ਮਰ ਜੇ ਕੋਈ ਰਹਿ ਜੇ ਜੋ ਮਰਜ਼ੀ ਹੋ ਜੇ, ਇਹਨਾਂ ਨਹੀਂ ਕਿਸੇ ਦੀ ਬਾਤ ਪੁੱਛੀ ਜੀ।
ਹੂੰ ਮੈਂ ਕਹਿੰਦਾ ਵੀ ਜੇ ਅੱਜ ਮੰਨ ਲਓ ਭਗਵੰਤ ਮਾਨ ਸਾਹਿਬ ਇੱਧਰ ਆ ਜਾਂਦੇ ਆ, ਜਾਂ ਕੋਈ ਤੁਹਾਡਾ ਲਾਲਪੁਰਾ ਆਉਂਦਾ ਹੈ, ਜਾਂ ਪੱਟੀ ਵਾਲਾ ਮੰਤਰੀ ਸਾਹਿਬ ਆਉਂਦੇ ਆ, ਉਹਨਾਂ ਦੀ ਰੈਲੀ ਜਦੋਂ ਦੇਖਦੇ ਆ ਨਾ ਤਾਂ ਸਾਰੇ ਕਿਸਾਨ ਬਸ ਜਿੰਦਾਬਾਦ, ਭਗਵੰਤ ਮਾਨ ਸਾਹਿਬ ਜਿੰਦਾਬਾਦ। ਰੈਲੀ 'ਚ ਵੀ ਤੇ ਆਪਾਂ ਹੀ ਜਾਂਦੇ ਤੇ ਫੇਰ ਵੀ ਤੁਹਾਡੀ ਸੁਣਵਾਈ ਨਹੀਂ।
ਆ ਜਿੰਦਾਬਾਦ ਜਦੋਂ ਪਾਰਟੀ 'ਚ ਲੋਕ ਫਸ ਜਾਂਦੇ ਆ ਨਾ, ਉਹ ਮਜਬੂਰਨ ਉਹਨਾਂ ਨੂੰ ਜਿੰਦਾਬਾਦ ਕਹਿਣਾ ਹੀ ਪੈਂਦਾ ਇਹਨਾਂ ਦੇ ਨਾਲ ਜੀ, ਕਿਉਂ ਉਹਨਾਂ ਨੇ ਕੰਮ ਲੈਣੇ ਹੁੰਦੇ ਛੋਟੇ ਮੋਟੇ।
ਹਾਂ, ਹੂੰ ਹੂੰ
ਫਿਰ ਉਹ ਐਹਮਾਰ ਵਾਲੇ ਲੋਕ ਨਹੀਂ ਕਿ ਉਹ ਇੱਧਰ ਮਾਝੇ ਵਾਲੇ, ਤਰਨ ਤਾਰਨ ਵਾਲੇ, ਉੱਤੇ ਵਾਲੇ ਲੋਕ ਆ ਜਿਹੜੇ, ਉਹਨਾਂ ਨੂੰ ਕੀ ਪਤਾ ਮੰਡ ਵਾਲਿਆਂ ਦੀ ਕੀ ਮੁਸੀਬਤ ਆ ਜੀ।
ਜੀ
ਜਿਹੜਾ ਡੁੱਬਾ ਉਹ ਤੇ ਉਹਨੂੰ ਹੀ ਪਤਾ ਲੱਗੂਗਾ ਨਾ ਜੀ ਇਹਨੂੰ ਕੀ ਮੁਸ਼ਕਲ ਪਈ ਆ ਜੀ।
ਹੂੰ। ਚਲੋ ਆਪਾਂ ਮੁੱਦੇ ਤੇ ਆਈਏ ਵੀ ਕਿੰਨੀ ਕੁ ਫਸਲ ਤੁਹਾਨੂੰ ਜਾਪਦਾ ਵੀ ਖਰਾਬ ਹੋ ਗਈ ਹੈ?
ਖਰਾਬ ਹੋ ਗਈ ਜੀ ਸਾਰੀ, ਇਹ ਬਚਣੀ ਨਹੀਂ ਜਿੰਨੀ ਡੁੱਬੀ ਦੀਦੀ ਆ ਨਾ ਜੀ।
ਹੂੰ ਮਤਲਬ ਕਿੰਨੇ ਕੁ ਏਕੜ, ਕਿੰਨੇ ਕੁ ਏਕੜ ਹੋ ਗਈ?
ਹੁਣ ਇਹ ਪਾਣੀ ਨਿਕਲਣਾ ਨਹੀਂਗਾ ਕਿਸੇ। ਇਹ ਦੋ ਹਜ਼ਾਰ ਏਕੜਾ ਦੋ ਪਿੰਡਾਂ ਦੀ, ਤਿੰਨਾਂ ਪਿੰਡਾਂ ਦੀ ਆ ਜੀ, ਮੁੰਡਾ ਪਿੰਡ ਤੇ ਗੁੱਜਰਪੁਰਾ ਤੇ ਕੜਕਾ ਜੀ।
ਹੂੰ ਹੂੰ ਹੂੰ
ਇਹਦੇ ਇਹ ਤੇ ਡੁੱਬੀ ਆ ਜੀ। ਮੁੰਡੇ ਪਿੰਡ ਦਾ ਤਾਂ ਕੁਛ ਚਲੋ ਰਕਬਾ ਅੱਧਾ ਕੁ ਬਚਿਆ, ਕੁਛ ਅੱਧਾ ਡੁੱਬਾ ਜੀ, ਤੇ ਬਾਕੀ ਗੁੱਜਰਪੁਰ ਤੇ ਕੜਕਾ ਤੇ ਪੂਰੇ ਡੁੱਬਾ ਜੀ।
ਹੂੰ ਇਹ ਕੋਈ ਬਚਣ ਦੀ ਸੰਭਾਵਨਾ ਹੈਗੀ ਜੇ ਪਾਣੀ ਹਟਦਾ ਤੇ?
ਨਹੀਂ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ ਜੀ, ਪਾਣੀ ਛੱਡ ਵੀ ਦੇਣ ਤੇ ਆ ਨੀਵੀਆਂ ਥਾਵਾਂ ਤੋਂ ਪਾਣੀ ਨਿਕਲਣਾ ਹੀ ਨਹੀਂ ਜੀ ਹੁਣ।
ਅੱਜ ਨਾ ਪਾਣੀ ਨਿਕਲਣਾ ਨਹੀਂ।
ਮੈਂ ਤੁਹਾਨੂੰ
ਇਹ ਜਦੋਂ ਮਾੜਾ ਜਿਹਾ ਪਾਣੀ ਹਾਂਜੀ ਗਰਮ ਹੋ ਗਿਆ, ਉਸੇ ਵੇਲੇ ਹੀ ਇਹ ਸੜ ਕੇ ਥੱਲੇ ਲੱਗ ਜਾਣੀ ਜੀ।
ਮੈਂ ਆਉਣਾ ਆਉਣਾ ਹਾਂ ਹੂੰ
ਇਹ ਇਹ ਨਹੀਂ ਬਚਣੀ ਨਹੀਂ ਜੀ, ਹੁਣ ਖਤਮ ਹੋ ਗਈ।
ਬਚਣੀ ਨਹੀਂ।
ਹਾਂਜੀ, ਇਹ ਤੇ ਜਦੋਂ ਪਾਣੀ ਉੱਥੋਂ ਬੰਨ ਟੁੱਟਾ ਅਸੀਂ ਉਦੋਂ ਹੀ ਹਿਸਾਬ ਲਾ ਲਿਆ ਬਸ ਖਤਮ ਹੋ ਗਈ।
ਹਾਂ, ਇਹ ਬਾਈ ਜੀ ਨੂੰ ਨਾ ਪਾਣੀ ਦੀ ਕਾਫੀ ਜਾਣਕਾਰੀ ਹੈ। ਮੈਂ ਇਹਨਾਂ ਦੀ ਗੱਲ ਸੁਣ ਰਿਹਾ ਸੀ, ਇਹ ਇਹਨਾਂ ਨੂੰ ਇਹ ਪਤਾ ਵੀ ਹਰੀਕੇ ਪਾਣੀ ਕਿੰਨਾ ਚਾਹੀਦਾ, ਕਿੰਨੇ ਕਿਊਸਕ ਚਾਹੀਦਾ ਤੇ ਕਿੰਨੇ ਕਿਊਸਕ ਹੈਗਾ ਤੇ ਪ੍ਰਸ਼ਾਸਨ ਕਿਉਂ ਆਨਾਕਾਨੀ ਕਰ ਰਿਹਾ। ਆਪਾਂ ਸਾਰੀ ਜਾਣਕਾਰੀ ਲੈਂਦੇ। ਬਾਈ ਜੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਸਰ?
ਇਹ ਨਾ ਅੱਜ ਤੋਂ ਅੱਠ ਤੋਂ ਦਸ ਦਿਨ ਪਹਿਲਾਂ ਇੱਥੇ ਮੰਡ ਖੇਤਰ ਦੇ ਵਿੱਚ ਨਾ ਆਪਣੇ ਜਲ ਸਰੋਤ ਮੰਤਰੀ ਜਿਹੜੇ ਉੱਥੇ ਪਹੁੰਚੇ ਸੀ।
ਹੂੰ
ਉਹਨਾਂ ਨੇ ਲੋਕਾਂ ਨੇ ਇਹ ਮੰਗ ਕੇ ਉਹਨਾਂ ਨੇ ਇਹ ਅਧਿਕਾਰੀਆਂ ਨੂੰ ਇਹ ਗੱਲ ਪੁੱਛੀ ਆ ਵੀ ਤੁਸੀਂ ਇਹ ਦੱਸੋ ਵੀ ਇੱਥੋਂ ਦਾ ਲੈਵਲ ਦਾ ਜਿਹੜਾ ਕਿਊਸਕ ਵਾ, ਇੱਥੋਂ ਦੀ ਕਿੰਨਾ ਰਿਲੀਜ਼ ਹੋ ਰਿਹਾ।
ਹੂੰ ਹੂੰ
ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ। ਉਹਨਾਂ ਨੇ ਉਹਨਾਂ ਦਾ ਇਹ ਕਹਿਣਾ ਸੀ ਵੀ ਸਾਨੂੰ ਪਤਾ ਹੀ ਨਹੀਂ ਜੀ।
ਹੂੰ
ਕਹਿੰਦੇ ਫਿਰ ਪਤਾ ਕਿਹਨੂੰ ਆ, ਦੱਸੋ ਵੀ ਕਿੰਨਾ ਪਾਣੀ ਆ ਰਿਹਾ, ਕਿੰਨਾ ਗਾੜੀ ਛੱਡ ਰਿਹਾ, ਕੋਈ ਡੇਲੀ ਦਾ ਡਾਟਾ। ਆਂਦੇ ਜੀ ਪਤਾ ਨਹੀਂ। ਕਹਿੰਦੇ ਤੁਹਾਨੂੰ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਜਾਂਦਾ, ਇਸ ਇਲਾਕੇ ਵਿੱਚ ਗੇਜ ਲਾਓ, ਮੈਨੂੰ ਲੈਵਲ ਕੱਢ ਕੇ ਹਰੀਕੇ ਹੈਡ ਦਾ ਇਸ ਇਲਾਕੇ ਵਿੱਚ ਗੇਜ ਲਾਓਗੀ ਤਾਂ ਕਿ ਪਤਾ ਲੱਗ ਸਕੇ ਵੀ ਇਸ ਦੇ ਵਿੱਚ ਪਾਣੀ ਕਿੰਨਾ ਚੱਲ ਰਿਹਾ ਓਵਰ।
ਅੱਛਾ। ਹੂੰ ਜਲ ਸਰੋਤ ਅਫਸਰਾਂ ਨੇ ਇਹ ਗੱਲ ਕਹੀ।
ਇਹ ਗੱਲ ਕਹੀ ਆ ਉਹਨਾਂ ਨੇ ਸਾਡੇ ਸਾਂਗਰੇ ਜਿਹੜਾ ਇੱਥੋਂ ਕਪੂਰਥਲੇ ਵਾਲੀ ਸਾਈਡ ਤੇ ਆਏ।
ਹੂੰ ਹਾਂ, ਮੈਂ ਆਉਣਾ ਤੁਹਾਡੇ।
ਫਿਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਵੀ ਤੁਸੀਂ ਅੱਜ ਤੋਂ ਤਿੰਨਾਂ ਮਹੀਨਿਆਂ ਨੂੰ ਆਣ ਕੇ ਇਸੇ ਜਗ੍ਹਾ ਤੇ ਕਵਰੇਜ ਕਰ ਲਿਓ, ਫਿਰ ਇੱਥੇ ਕਣਕ ਵੀ ਨਹੀਂ ਝੋਣੀ।
ਹੂੰ ਹੂੰ
ਇੱਥੇ ਮੇਰੀ ਚਾਰ ਏਕੜ ਜ਼ਮੀਨ ਆ, ਇੱਥੋਂ ਇੱਕ ਕਿੱਲਾ ਹਟਵੀਂ।
ਹੂੰ ਹੂੰ
ਪੈਂਤੀ ਸਾਲ ਉਮਰ ਹੋ ਗਈ ਆ, ਦੋ ਫਸਲਾਂ ਵੱਢੀਆਂ ਸਿਰਫ ਮੈਂ ਇਸੋਂ ਹੁਣ ਤੱਕ, ਇੱਕ ਕਣਕ, ਦੋ ਫਸਲਾਂ ਵੱਢੀਆਂ ਮੈਂ ਆਪਣੀ ਜ਼ਿੰਦਗੀ 'ਚ।
ਜੀ। ਪੈਂਤੀਆਂ ਸਾਲਾਂ ਦੋ ਫਸਲਾਂ ਵੱਢੀਆਂ।
ਇਹ ਵੀ ਨਾਲ ਸਾਰੇ ਕਿਤੇ ਕਿਸੇ ਦੇ ਮੰਨ ਲਓ ਹੁੰਦੇ, ਪਰ ਮੇਰੀ ਮਾਲਕੀ ਜ਼ਮੀਨ ਆ ਤਰਨਤਾਰਨ ਦੇ ਵਿੱਚ ਆ। ਹਾਂਜੀ, ਉਹ ਵੀ ਉਹਨਾਂ ਦਾ ਇਹ ਕਹਿਣਾ ਸੀ ਵੀ ਮੌਕਾ ਵੇਖਣ ਆਏ ਹੋ ਜਲ ਸਰੋਤ ਮੰਤਰੀ ਆਪਣੇ ਕਪੂਰਥਲਾ ਦੇ ਵਿੱਚ ਸਾਂਗਰੇ ਦੇ ਵਿੱਚ, ਤੇ ਅਧਿਕਾਰੀਆਂ ਨੂੰ ਪੁੱਛਣ ਦੇ ਉੱਤੇ ਅਧਿਕਾਰੀਆਂ ਨੂੰ ਕੋਈ ਜਵਾਬ ਨਹੀਂ ਆਇਆ ਵੀ ਇਸ ਟਾਈਮ ਇਹਦਾ ਲੈਵਲ ਕਿੰਨਾ ਚੱਲ ਰਿਹਾ ਮੰਡ ਖੇਤਰ ਦਾ, ਜਿਹੜਾ ਦਰਿਆ ਓਵਰਫਲੋ ਹੋਇਆ ਵਾ, ਇਹ ਕਿਸਾਨਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਜਿਹੜਾ ਪਾਣੀ ਜਾ ਰਿਹਾ ਵੀ ਉੱਥੇ ਦਾ ਲੈਵਲ ਕੀ ਆ।
ਹੂੰ ਜੀ ਜੀ। ਹੂੰ
ਉਹਨਾਂ ਦਾ ਕਹਿਣਾ ਸੀ ਵੀ ਸਾਨੂੰ ਪਤਾ ਹੀ ਨਹੀਂ ਇਹਦੇ ਬਾਰੇ।
ਹੂੰ
ਉਹ ਹੈਰਾਨ ਹੋ ਗਏ ਇਸ ਗੱਲ ਤੋਂ ਵੀ ਤੁਹਾਨੂੰ ਹੀ ਮੌਕੇ ਦੇ ਅਧਿਕਾਰੀ ਆ, ਸੀਜ਼ਨ ਚੱਲਣ ਦਿਆ ਵਾ ਬਿਲਕੁਲ ਬਾਰਿਸ਼ਾਂ ਦਾ, ਐ ਪੀਕ ਤੇ ਚੱਲਣ ਦਿਆ, ਤੁਹਾਨੂੰ ਇਸ ਚੀਜ਼ ਬਾਰੇ ਘੰਟੇ ਘੰਟੇ ਦੀ ਖਬਰ ਹੋਣੀ ਚਾਹੀਦੀ ਆ ਵੀ ਪਾਣੀ ਕਿੰਨਾ ਆ ਰਿਹਾ ਕਿੰਨਾ ਨਹੀਂ।
ਜੀ। ਹੂੰ
ਹੁਣ ਵੇਖੋ ਵੀ ਅਸੀਂ ਮੈਂ ਉੱਥੇ ਪੰਜ ਰਾਤਾਂ ਹੈਡ ਤੇ ਰਿਹਾ, ਇਹ ਰਾਜਸਥਾਨ ਫੀਡਰ ਦਾ ਇੰਨਾ ਫਿਕਰ ਕਰਦੇ ਵੀ ਚਾਲੀ ਚਾਲੀ ਮਿੰਟ ਬਾਅਦ ਉਹਨੂੰ ਚੈੱਕ ਕਰਦੇ ਆ ਵੀ ਉਹਨੂੰ ਪਾਣੀ ਦੇਣਾ ਵਾ, ਸਾਡਾ ਕੋਈ ਫਿਕਰ ਨਹੀਂ।
ਹੂੰ ਹੂੰ ਹੂੰ
ਫਿਰ ਇੱਕ ਪੱਤਰਕਾਰ ਵੀਰ ਸੁਲਤਾਨਪੁਰ ਦਾ, ਮੈਨੂੰ ਇਹ ਦੱਸਣਾ ਚਾਹਣਾ, ਆਪਣਾ ਹਿਸਾਬ ਕਿਤਾਬ ਨਾਲ ਪੋਸਟ ਪਾਇਆ ਕਰ, ਉਹਨੇ ਆਪਣੇ ਪੇਜ ਤੇ ਇਹ ਗੱਲ ਪਾਈ ਆ ਵੀ ਇਹ ਦਰਿਆ ਦੀ ਜ਼ਮੀਨ 'ਚ ਬੈਠੇ ਆ ਲੋਕ, ਤੇ ਸਾਡੇ ਨਾਲ ਗੱਲਬਾਤ ਕਰ ਆਣ ਕੇ, ਤੈਨੂੰ ਦੱਸਾਂਗੇ ਵੀ ਜ਼ਮੀਨ ਦਰਿਆ ਦੀ ਆ ਕਿ ਇਹ ਕਿਸਾਨਾਂ ਦੀ।
ਹੂੰ ਹੂੰ
ਸਾਡੇ ਕੋਲ ਡਾਟਾ ਵਾ, ਸਾਡੇ ਕੋਲ ਰਜਿਸਟਰੀਆਂ ਵਾ, ਸਾਰਾ ਕੁਝ ਸਾਡੇ ਕੋਲ ਵਾ।
ਹੂੰ
ਐਵੇਂ ਹਵਾ 'ਚ ਜਿਹੜੇ ਬਿਆਨ ਜਿਹੜੇ ਲੋਕ ਦਿੰਦੇ ਨਾ, ਸਾਡੇ ਜ਼ਖਮਾਂ ਤੇ ਲੂਣ ਨਾ ਪਾਉਣ, ਅਸੀਂ ਡੁੱਬਿਆ। ਇੱਥੋਂ ਤੱਕ ਕਿ ਸਰਕਾਰ ਦੇ ਡਾਟੇ ਦੇ ਵਿੱਚ ਬਿਆਸ ਦਰਿਆ ਦੀ ਕੋਈ ਜ਼ਮੀਨ ਰਿਕਵਾਇਰ ਨਹੀਂ ਕੀਤੀ ਗਈ।
ਮੈਂ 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 ਥੋੜਾ ਥੋੜਾ ਜਿਹਾ ਤੁਹਾਨੂੰ ਰੋਕਣਾ ਚਾਹੂੰਗਾ।
ਹਾਂਜੀ
ਵੇਖੋ, ਕੋਈ ਵੀ ਪੱਤਰਕਾਰ ਜਿਹੜਾ ਉਹਨਾਂ ਚਿਰ ਪੋਸਟ ਨਹੀਂ ਪਾਉਂਦਾ ਜਿੰਨਾ ਚਿਰ ਉਹਨੂੰ ਕੋਈ ਜਾਣਕਾਰੀ ਨਾ ਦਿੱਤੀ ਜਾਵੇ, ਕਿਉਂਕਿ ਸਾਨੂੰ ਇਸ ਹਰ ਇੱਕ ਮੀਡੀਆ ਵਾਲੇ ਨੂੰ, ਜਿੰਨੇ ਵੀ ਪੱਤਰਕਾਰ ਵੀਰ ਆ ਨਾ, ਉਹਨਾਂ ਨੂੰ ਸਾਰਿਆਂ ਨੂੰ ਮੀਡੀਆ ਵੱਲੋਂ ਹਦਾਇਤਾਂ ਨੇ ਵੀ ਜਿੰਨੇ ਚਿਰ ਤੁਹਾਡੇ ਕੋਲ ਪੂਰੀ ਜਾਣਕਾਰੀ ਨਹੀਂ ਨਹੀਂ ਹੁੰਦੀ ਉਹਨਾਂ ਚਿਰ ਪੋਸਟ ਨਹੀਂ ਪਾਉਣੀ।
ਹਾਂਜੀ ਹਾਂਜੀ
ਹੋ ਸਕਦਾ ਹੈ ਤੁਹਾਡੇ ਬੰਦੇ ਨੇ ਕਿਸੇ ਨੇ ਗੱਲ ਕੀਤੀ ਹੋਵੇ ਵੀ ਭਾਈ ਇਹ ਸਾਰੇ ਦਰਿਆ ਦੇ ਵਿੱਚ ਬੈਠੇ ਨੇ ਤਾਂ ਕਰਕੇ ਹੈ, ਉਹਨੇ ਆਪਣੇ ਆਪ ਨਹੀਂ ਉਹ ਪਾ ਸਕਦਾ।
ਵੀ ਹਾਂਜੀ,
ਮੈਂ ਮੈਂ ਇਸ ਕਰਕੇ ਕਹਿ ਰਿਹਾ ਵੀ ਚਲੋ ਕੱਲ੍ਹ ਉਹ ਮੁੜ ਕੇ ਉਹ ਬੰਦਾ ਕਹੂਗਾ ਵੀ ਤੂੰ ਉਹਨੂੰ ਮੇਰੇ ਖਿਲਾਫ ਬੋਲਿਆ ਤੇ ਉਹ ਤੁਸੀਂ ਉਹਨੂੰ ਜਵਾਬ ਕਿਉਂ ਨਹੀਂ ਦਿੱਤਾ। ਮੈਂ ਇਸ ਕਰਕੇ ਤੁਹਾਨੂੰ ਕਿਹਾ ਵੀ ਜਿੰਨੇ ਚਿਰ ਕੋਈ ਜਾਣਕਾਰੀ ਨਹੀਂ ਦਿੰਦਾ ਉਹਨਾਂ ਚਿਰ ਪੋਸਟ ਨਹੀਂ ਹੁੰਦੀ। ਜੀ ਜੀ ਬੋਲੋ।
ਹਾਂਜੀ, ਵੇਖੋ ਜੀ, ਕਈ ਪੱਤਰਕਾਰ, ਚਲੋ ਸਾਰੇ ਨਹੀਂ ਮਾੜੇ ਹੁੰਦੇ, ਉਹ ਪੱਤਰਕਾਰ ਜਿਹੜਾ ਨਾ ਉਹਨੇ ਪਿਛਲੇ ਸਾਲ ਵੀ ਪੋਸਟਾਂ ਪਾਈਆਂ ਸੀ।
ਹੂੰ
ਜੇ ਤੇ ਤੂੰ ਪਾਈਆਂ ਤੇ ਥੋੜਾ ਸਟੈਂਡ ਰੱਖ।
ਹਾਂ
ਵੇਖੋ, ਪੰਜ ਦਸ ਮਿੰਟ ਬਾਅਦ ਆਪਦੀ ਪੋਸਟ ਡਿਲੀਟ ਕਰਕੇ ਤੇ ਥੱਲੇ ਮਾਫੀ ਮੰਗਣ ਦਿਆ, ਗਲਤੀ ਮੰਨਣ ਦਿਆ ਆਪਦੀ।
ਹੂੰ ਹੂੰ
ਨਹੀਂ ਮੈਨੂੰ ਪਤਾ ਨਹੀਂ।
ਫਿਰ ਵੇਖੋ, ਫਿਰ ਉਹ ਉਸ ਹਿਸਾਬ ਨਾਲ ਵੇਖੋ ਫਿਰ ਕਿ ਕਿਹੋ ਜਿਹਾ ਪੱਤਰਕਾਰ ਹੋਊਗਾ ਉਹਦਾ ਜਿਹਦਾ ਸਟੈਂਡ ਪੰਜ ਸੱਤ ਮਿੰਟ ਵੀ ਨਹੀਂ ਖਲੋਣ ਦਿਆ ਸਟੈਂਡ ਤੇ ਹੈਂ।
ਹਾਂ ਜੀ ਹੂੰ ਬਿਲਕੁਲ ਬਿਲਕੁਲ
ਉਹ ਪੋਸਟ ਗਰੁੱਪ ਦੇ ਵਿੱਚ ਆ ਜਾਂਦੀਆਂ, ਥੱਲੇ ਕਹਿੰਦਾ ਮੈਨੂੰ ਜਾਣਕਾਰੀ ਨਹੀਂ ਸੀ, ਮੈਂ ਅੱਗੇ ਤੋਂ ਇਹ ਕੰਮ ਨਹੀਂ ਕਰਦਾ, ਮਤਲਬ ਮੈਂ ਗਲਤੀ ਮੰਨਣ ਦਿਆ।
ਇਹ ਕੰਮ ਨਹੀਂ ਕਰਦਾ। ਜੀ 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 ਹਾਂਜੀ ਗੱਲ ਜੀ ਜੀ
ਇੱਕ ਇੱਕ ਗੱਲ ਹੋਰ ਜੀ, ਜਿਹੜੇ ਕਪੂਰਥਲਾ ਜ਼ਿਲ੍ਹੇ ਦੇ ਤੇਰਾਂ ਪਿੰਡ ਢੱਠੇ ਆ ਜੀ, ਜਦੋਂ ਇਹ ਕਦੇ ਦਰਿਆ ਨੂੰ ਹੋਇਆ ਨਾ, ਤਰਨਤਾਰਨ ਜ਼ਿਲ੍ਹੇ ਦੇ ਪਿੰਡ ਢੱਠਣ ਦੇ ਕਿਨਾਰੇ ਤੇ ਇਹ ਮੁੰਡਾ ਪਿੰਡ ਗੁੱਜਰਪੁਰ, ਘੜਕਾ, ਸਾਰੇ ਕੰਢੇ ਤੇ ਆ ਜੀ।
ਹਾਂ ਹਾਂ ਹਾਂ
ਪਤਾ ਨਹੀਂ ਉਹ ਰੱਬ ਨੂੰ ਕਿਤੇ ਰਹਿਮ ਆ ਗਿਆ ਇਹਨਾਂ ਦੇ ਤੇ ਉਹ ਬਚਾਅ ਹੋ ਗਿਆ।
ਹਾਂ ਹਾਂ
ਇਹ ਤੇਰਾਂ ਪਿੰਡ ਮਾਲਕੀ ਪਿੰਡ ਪਿੰਡ ਵੀ ਹੈਗੇ ਉੱਥੇ, ਕਾਗਜ਼ੀ ਪੱਤਰੀ ਉਹਨਾਂ ਪਿੰਡਾਂ ਦੀ ਜ਼ਮੀਨ ਆ ਸਾਰੀ ਜੀ ਮਾਲਕੀ।
ਜੀ ਜੀ
ਕੋਈ ਵੀ ਜੇ ਆਖੇ ਵੀ ਇਹ ਇਹ ਦਰਿਆ ਦੇ ਵਿੱਚ ਬੈਠੇ ਆ, ਗੱਲ ਤੇ ਸਹੀ ਆ, ਹੈ ਹੀ ਅਸੀਂ ਦਰਿਆ ਦੇ ਵਿੱਚ ਵਾਂ, ਪਰ ਜ਼ਮੀਨਾਂ ਤੇ ਮਾਲਕੀਆਂ ਸਾਡੀਆਂ ਨਾ।
ਹਾਂ ਹੂੰ ਜ਼ਮੀਨਾਂ ਆਪਦੀਆਂ ਵਾ। ਅੱਛਾ ਬਾਈ ਜੀ, ਤੁਸੀਂ ਇਹ ਗੱਲ ਕਰ ਰਹੇ ਵੀ ਸਾਰੀਆਂ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਇੱਥੇ ਆਉਂਦੇ ਰਹੇ, ਉਹਨਾਂ ਦੀ ਨੌਲੇਜ ਹੈਗੇ, ਕਿਹੜੇ ਕਿਹੜੇ ਨੁਮਾਇੰਦੇ ਹੁਣ ਤੱਕ ਗੇੜਾ ਮਾਰ ਕੇ ਗਏ?
ਅਕਾਲੀ ਸਰਕਾਰ ਤੋਂ ਤੇ ਬ੍ਰਹਮਪੁਰਾ ਇੱਥੇ ਬਹੁਤ ਆਉਂਦਾ ਰਿਹਾ ਜੀ ਸਾਡੇ, ਉਦੋਂ ਬਾਅਦ ਚ ਸਿੱਕੀ ਸਾਹਿਬ ਦਸ ਸਾਲ ਰਹੇ, ਉਹ ਬਹੁਤ ਆਉਂਦੇ ਰਹੇ ਜੀ।
ਹੂੰ ਹੂੰ
ਇਸ ਵਿਸ਼ੇ ਤੇ ਬੜੀ ਡਰੇਨ ਭਾਗਨਾ ਤਾਂ ਉੱਤੋਂ ਤੱਕ ਗੱਲ ਬੰਨ ਵੀ ਮਨਜ਼ੂਰ ਕਰਾਉਣ ਤੱਕ ਚੱਲਦੀ ਰਹੀ ਜੀ, ਉਹ ਵੀ ਉੱਥੇ ਦਾ ਉੱਥੇ ਬਹਿ ਗਿਆ।
ਹਾਂ
ਮੁੜ ਕੇ ਲਾਲਪੁਰਾ ਆ ਗਿਆ ਜੀ, ਉਹ ਵੀ ਬਹੁਤ ਇੱਥੇ ਲਾਗੇ ਲਾਗੇ ਬੰਨਾਂ ਦੇ।
ਹਾਂ
ਰੋਜ਼ ਅਸੀਂ ਆ ਪਾਣੀ ਟੁੱਟਣ ਤੋਂ ਪਹਿਲਾਂ ਵੀ ਉਹਦੇ ਕੋਲੇ ਜਾ ਜਾ ਕੇ ਵੀ ਸਾਡੇ ਦਰਿਆ ਦੀ ਢਾਹ ਬੜੀ ਨੋਚਾਂ, ਪਰ ਕੋਈ ਕੰਨ ਤੇ ਜੂ ਨਹੀਂ ਸਰਕੀ, ਕੋਈ ਕੁਛ ਨਹੀਂ, ਪੱਥਰ ਨਹੀਂ ਦਿੱਤਾ ਸਾਨੂੰ।
ਹਾਂ ਪਿੱਛੇ ਜੇ ਮੇਰਾ ਖਿਆਲ ਪਿਛਲੇ ਸਾਲ ਦੀ ਇਹ ਗੱਲ ਆ, ਉਦੋਂ ਵੀ ਮੈਂ ਆਇਆ ਸੀਗਾ ਤੇ ਇੱਕ ਗੱਲ ਕੀਤੀ ਗਈ ਸੀਗੀ ਕਿ ਲਾਲਪੁਰਾ ਜੀ ਦੀ ਵੀਡੀਓ ਇੱਕ ਵਾਇਰਲ, ਸ਼ਾਇਦ ਵੀਹ ਲੱਖ ਰੁਪਏ ਦੀ ਉਹਨਾਂ ਸ਼ਾਇਦ ਗੱਲ ਕੀਤੀ, ਪਤਾ ਨਹੀਂ ਵੀਹ ਲੱਖ ਦੀ ਕਿ ਕੁਛ ਇਸ ਤਰ੍ਹਾਂ ਦਾ ਕੁਛ ਵੱਡੀ ਰਕਮ ਦੀ ਉਹਨਾਂ ਗੱਲ ਕੀਤੀ, ਮੈਨੂੰ ਐਕਚੁਅਲ ਯਾਦ ਨਹੀਂ ਸੀ। ਕੁਝ ਉਹਨਾਂ ਨੇ ਗੱਲ ਕੀਤੀ ਵੀ ਇਸ ਬੰਨ ਨੂੰ ਬੰਨਣ ਵਾਸਤੇ ਮੈਂ ਪੈਸੇ ਦੇ ਚੁੱਕਾ ਹਾਂ।
ਹਾਂ ਨਹੀਂ ਜੀ, ਕੋਈ ਪੈਸਾ ਨਹੀਂ ਅਜੇ ਆਇਆ, ਪਰ ਸਾਡੀ ਨੌਲੇਜ ਨਹੀਂ ਉਹ ਵੀ ਲੱਖ ਵਾਲੀ ਵੀ ਕੀ ਕੀਤੀ ਸੀ, ਸਾਨੂੰ ਪਤਾ ਕਰ ਲਾਂਗੇ, ਪਰ ਕੋਈ ਇੱਕ ਰੁਪਈਆ ਨਹੀਂ ਆਇਆ ਜੀ।
ਹੂੰ ਹਾਂ
ਸਾਡੇ ਤੇ ਨੋਚ ਲਾਉਣ ਨੂੰ ਤੋੜੇ ਨਹੀਂ ਕਿਸੇ ਨੇ ਦਿੱਤੇ ਇੱਥੇ, ਤੇ ਤੋੜੇ ਅਸੀਂ ਆਪ ਗਰਾਈ ਕਰਕੇ ਨਾ ਰੋਜ਼ ਦੇ ਰੋਜ਼ ਰੋਜ਼ ਗਰਾਈ ਕਰਕੇ ਤੋੜੇ ਲਾਉਂਦੇ ਰਹੇ ਜੀ।
ਹਾਂ ਹੂੰ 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 ਅੱਛਾ, ਪਿਛਲੇ ਸਮੇਂ 'ਚ ਕੋਈ ਮੁਆਵਜ਼ਾ ਵਗੈਰਾ ਮਿਲਿਆ?
ਸਾਨੂੰ ਇੱਕ ਰੁਪਈਆ ਨਹੀਂ ਇੱਥੋਂ ਤੱਕ ਆਇਆ ਕੋਈ ਕੋਈ ਸਰਕਾਰੀ ਅਧਿਕਾਰੀ ਕੋਈ ਨਹੀਂ ਵੇਖਣਾ ਨਹੀਂ, ਕੋਈ ਨਹੀਂ, ਕੋਈ ਨਹੀਂ ਮਿਲਿਆ ਜੀ।
ਪਿਛਲੀ ਵਾਰੀ ਵੀ ਇਹੋ ਕੁਛ ਸੀਗਾ।
ਇਹੋ ਕੋਈ ਬਸ ਇਸ ਤਰ੍ਹਾਂ ਵੇਖ ਵੂਖ ਕੇ ਚੱਲ ਗਏ, ਮੌਕੇ ਵੇਖ ਕੇ ਚੱਲ ਜਾਂਦੇ ਜੀ।
ਹਾਂ
ਉਹ ਅਸੀਂ ਇਸ ਤਰ੍ਹਾਂ ਆਣ ਕੇ ਧੁੱਪੇ ਖਲੋ ਜਾਂਦੇ ਜੀ, ਚਾਲੀ ਪੰਜਾਹ ਬੰਦੇ ਉਡੀਕਦੇ ਰਹਿੰਦੇ ਹਾਂ, ਟਾਈਮ ਦਸ ਵਜੇ ਦਾ ਹੁੰਦਾ ਤੇ ਆਉਂਦੇ ਚਾਰ ਵਜੇ ਆ ਜੀ।
ਜੀ।
ਸਾਰਾ ਦਿਨ ਧੁੱਪੇ ਮਰ ਮਰ ਕੇ ਇੱਕ ਡੱਕਾ ਇਹਨਾਂ ਦੇ ਅਸਰ ਨਹੀਂ ਹੁੰਦਾ ਵੀ ਲੋਕ ਮਰੇ ਆ, ਅਸੀਂ ਕੁਛ ਨਾ ਕੁਛ ਇਹਨਾਂ ਨਾਲ ਥੋੜਾ ਹੀ ਆ, ਕੋਈ ਨਹੀਂ ਅਸਰ ਹੁੰਦਾ ਜੀ।
ਹੂੰ। ਜੀ, ਤੁਸੀਂ ਵਾਰ-ਵਾਰ ਬੰਨ ਦੀ ਗੱਲ ਕਰਨੇ ਵੀ ਬੰਨ ਤੇ ਅਸੀਂ ਜਾ ਕੇ ਉੱਥੇ ਤੇ ਪਾਣੀ ਛਡਾਉਂਦੇ ਰਹੇ ਹਾਂ, ਕੀ ਉੱਥੇ ਤੁਹਾਨੂੰ ਜਾਪਦਾ ਵੀ ਪਾਣੀ ਛੱਡਣ ਦੀ ਸਥਿਤੀ ਬਣਦੀ ਹੈ?
ਹਾਂਜੀ। ਨਹੀਂ ਜੀ, ਉੱਥੇ ਤੇ ਪਤਾ ਨਹੀਂ ਵੀ ਹੁਣ ਸੱਤਰ ਸਾਲ ਤੋਂ ਜਿਹੜਾ ਪਝੱਤਰ ਅੱਸੀ ਸਾਲ ਤੋਂ ਜਿਹੜਾ ਹਾਲਾਤ ਉਹੋ ਜਿਹੇ ਨਹੀਂ ਨਾ ਰਹਿੰਦੇ, ਕਿਉਂਕਿ ਹਰ ਵਾਰ ਮਿੱਟੀ ਆਉਂਦੀ ਆ ਜਿਹੜੀ ਇਹ ਜੰਮਦੀ ਆ ਗਾੜੀ, ਉਹਦਾ ਜਿਹੜਾ ਮੂੰਹ ਲੈਵਲ ਆ ਉਹ ਹੈਡ ਦਾ ਉੱਚਾ ਹੁੰਦਾ ਜਾਂਦਾ ਵਾ ਤੇ ਪਿਛਲਾ ਇਲਾਕਾ ਜਿਹੜਾ ਉਹ ਨੀਵਾਂ ਹੁੰਦਾ ਜਾਂਦਾ, ਕਿਉਂਕਿ ਲੈਵਲਾਂ 'ਚ ਬਹੁਤ ਜ਼ਿਆਦਾ ਅੰਤਰ ਹੋ ਗਿਆ।
ਹੂੰ। ਹਾਂ। ਹੂੰ।
ਕੋਈ ਦਸ ਸਾਡੇ ਨਾ ਬਜ਼ੁਰਗ ਦੱਸਦੇ ਹੁੰਦੇ ਸੀ, ਇੱਥੇ ਘੜਕੇ ਥੱਲੇ ਨਾ ਇੱਕ ਉਸ ਟਾਈਮ ਲੈਵਲ ਲੱਗਾ ਸੀ ਜਦੋਂ ਅੰਗਰੇਜ਼ਾਂ ਨੇ ਇਹ ਹੈਡ ਬਣਾਇਆ, ਉਹ ਰੇਲ ਦਾ ਗਾਡਰ ਸੀ, ਉਸ ਦਾ ਲੈਵਲ ਹੀ ਵੀ ਉਹਦੇ ਨਾਲ ਜਿਹੜਾ ਉਹ ਮੈਚ ਖਾਂਦਾ ਸੀ।
ਹੂੰ। ਜੀ। ਹੂੰ। ਜੀ ਜੀ।
ਇਸ ਟਾਈਮ ਉਹ ਕਿਸੇ ਨੂੰ ਪਤਾ ਹੀ ਨਹੀਂ ਆ ਵੀ ਆਉਣ ਵਾਲੇ ਨੂੰ ਕਿਸੇ ਨੂੰ ਵੀ ਉਹ ਬਜ਼ੁਰਗਾਂ ਨੇ ਜਾਂ ਸਾਡੇ ਇਹਨਾਂ ਵੀਰਾਂ ਨੇ ਸ਼ਾਇਦ ਵੇਖਿਆ ਹੋਵੇ ਵੀ ਉਹ ਧਰਤੀ ਦੇ ਵਿੱਚ ਦੋ ਫੁੱਟ ਚੱਲ ਗਿਆ ਉਹ ਲੈਵਲ ਹੀ ਜਿਹੜਾ ਉਹਦੇ ਨਾਲ, ਤੇ ਉਹ ਉਸ ਟਾਈਮ ਤੇ ਉਹਦੇ ਉੱਤੇ ਬੰਦਾ ਹੱਥ ਵੀ ਖੜਾ ਕਰਦਾ ਸੀ ਨਾ, ਤੇ ਉਸ ਲੈਵਲ ਨੂੰ ਹੱਥ ਨਹੀਂ ਸਿਰੇ ਤੇ ਲੱਗਦਾ ਹੁੰਦਾ।
ਹੂੰ। ਹੂੰ। ਨਹੀਂ, ਜਿੱਦਾਂ ਤੁਸੀਂ ਦੱਸ ਰਹੇ ਸੀਗੇ ਵੀ ਉੱਥੇ ਜਦੋਂ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਦੇ, ਉਹ ਕਹਿੰਦੇ ਸਾਡੇ ਕੋਲ ਪਾਣੀ ਲੈਵਲ ਤੇ ਬ- ਬਿਲਕੁਲ ਕੰਟਰੋਲ 'ਚ ਆ।
ਹਾਂਜੀ, ਉਹ ਕਹਿੰਦੇ ਪਹੁੰਚ ਪਹੁੰਚ ਨਹੀਂ ਰਿਹਾ ਸਾਡਾ ਛੇ ਸੌ ਨੱਬੇ ਪੁਆਇੰਟ ਜਿਹੜਾ ਇੱਕ ਵਾ ਲੈਵਲ ਆ ਨਾ ਪੌਂਡ ਦਾ, ਉਹ ਪੂਰਾ ਹੀ ਨਹੀਂ ਹੋ ਰਿਹਾ ਜੀ, ਨਹੀਂ ਹੋ ਰਿਹਾ।
ਹਾਂ ਹਾਂ। ਹਾਂ, ਉਹ ਕਹਿੰਦੇ ਪਾਣੀ ਪੂਰਾ ਨਹੀਂ ਹੋ ਰਿਹਾ, ਪਰ ਤੁਸੀਂ ਡੁੱਬਦੇ ਜਾ ਰਹੇ ਹੋ।
ਅਸੀਂ ਡੁੱਬਦੇ ਪਿੱਛੇ। ਉਹ ਕਹਿੰਦੇ ਛੇ ਸੌ ਨੱਬੇ ਪੁਆਇੰਟ ਇੱਕ ਤੇ ਜਿਹੜਾ ਸਾਡਾ ਵਾ ਪੌਂਡ ਲੈਵਲ ਮੇਨਟੇਨ ਹੁੰਦਾ ਇੱਥੇ, ਤੇ ਇਹ ਜਿਹੜਾ ਹੁਣ ਪਿੱਛੇ ਜਿਹੜਾ ਪਾਣੀ ਉਹ ਬਹੁਤ ਜ਼ਿਆਦਾ ਉੱਥੋਂ ਤੱਕ ਪਹੁੰਚ ਨਹੀਂ ਰਿਹਾ।
ਹੂੰ।
ਸਾਨੂੰ ਆਪ ਨਹੀਂ ਸਮਝ ਆਉਂਦੀ ਵੀ ਇਹ ਪਾਣੀ ਉੱਥੇ ਕਿਉਂ ਨਹੀਂ ਜਾ ਰਿਹਾ, ਹੈਡ ਤੇ ਕਿਉਂ ਨਹੀਂ ਪਹੁੰਚ ਰਿਹਾ। ਕਿਉਂ
ਇਹ ਕਮੀਆਂ ਕਿਉਂ ਫਿਰ? ਕਿੱਥੇ ਕਮੀਆਂ ਨੇ?
ਕਮੀਆਂ ਇਹੀ ਆ ਜੀ ਵੀ ਜਿਹੜਾ ਨਾ ਤਾਂ ਖਲਾਈ ਹੁੰਦੀ ਦਰਿਆ।
ਕਿ ਜਾਂ ਉਹ ਉਹ ਨਹੀਂ, ਉਹ ਇਹ ਇਹ ਹੋ ਸਕਦਾ ਵੀ ਜਾਂ ਉਹ ਇੱਥੇ ਆ ਕੇ ਦੇਖਦੇ ਨਹੀਂ, ਕਿ ਜਾਂ ਉਹ ਦਫ਼ਤਰਾਂ ਚੋਂ ਨਿਕਲ ਕੇ ਨਹੀਂ ਦੇਖਦੇ।
ਹਾਂਜੀ, ਨਹੀਂ ਗਰਾਊਂਡ ਲੈਵਲ ਤੇ ਨਹੀਂ ਵੇਖਦੇ ਜੀ, ਡੇਲੀ ਡੇਲੀ ਦੇਖਣ ਘੱਟੋ ਘੱਟ ਜਿਹੜੇ ਅਧਿਕਾਰੀ ਆ ਉਹ ਤਨਖਾਹਾਂ ਲੈਂਦੇ ਆ, ਕਮ ਸੇ ਕਮ ਜਿਹੜਾ ਸੁੱਕਾ ਰਸਤਾ ਇਹ ਤੇ ਕਿਹੜਾ ਵੀ ਵਿੱਚੋਂ ਲੰਘਣਾ, ਕਮ ਸੇ ਕਮ ਇਹੀ ਵੇਖ ਲੈਣ, ਦਰਿਆਵਾਂ ਦੇ ਕੰਢਿਆਂ ਤੇ ਜਾ ਕੇ ਵੇਖ ਲੈਣ ਦਰਿਆ ਕਿੰਨਾ ਓਵਰਫਲੋ ਹੋ ਰਿਹਾ।
ਹਾਂ। ਹੂੰ। ਹਾਂ। ਹਾਂ।
ਅਸੀਂ ਉਹਨਾਂ ਨੂੰ ਡਾਟਾ ਜਾ ਕੇ ਦਈਏ ਜੀ, ਨਹੀਂ ਜੀ ਦਰਿਆ ਜਿਹੜਾ ਓਵਰਫਲੋ ਹੋਣ ਵਾਲਾ ਤੇ ਤੁਹਾਡੇ ਕੋਲ ਪੌਂਡ ਕਿੰਨਾ ਵਾ, ਤੇ ਬੈਕ ਸਾਈਡ ਤੇ ਵੇਖੀਏ ਕਿੰਨਾ ਮਕੇਰੀਆਂ ਦਾ ਕਿੰਨਾ ਵਾ, ਢਿਲਵਾਂ ਦਾ ਕਿੰਨਾ ਚੱਲ ਰਿਹਾ।
ਹਾਂ। ਹਾਂ।
ਵੀ ਜੇ ਢਿਲਵਾਂ ਤੋਂ ਪਾਣੀ ਪਝੱਤਰ ਹਜ਼ਾਰ ਆਊਗਾ ਤਾਂ ਉਹ ਆਊਗਾ ਤਾਂ ਹਰੀਕੇ ਹੀ ਨਾ, ਉਹਨੂੰ ਰਾਹ ਰਸਤੇ 'ਚ ਤਾਂ ਕੋਈ ਹੋਰ ਚੀਜ਼ ਪੀ ਨਹੀਂ ਸਕਦੀ ਨਾ, ਉਹ ਕਿਤੇ ਹੋਰ ਜਾਣਾ, ਉਹ ਆਊਗਾ ਤਾਂ ਹਰੀਕੇ ਆਊਗਾ।
ਹੂੰ। ਹੂੰ।
ਫਿਰ ਵੇਖੋ ਪਝੱਤਰ ਹਜ਼ਾਰ ਢਿਲਵਾਂ ਦਾ ਤੇ ਪੰਜ ਦਸ ਹਜ਼ਾਰ ਸਤਲੁਜ ਦਾ ਵੀ ਉੱਥੇ ਆਣ ਕੇ ਰਲਣਾ, ਉਹ ਵੀ ਰਲਣਾ ਉੱਥੇ ਆਣ ਕੇ, ਦੋ ਆਣ ਕੇ ਛੱਡਣੇ ਪੱਚੀ ਹਜ਼ਾਰ ਦਾ ਆ।
ਹੂੰ। ਦੋ ਦਰਿਆ ਇੱਥੇ ਆ ਕੇ ਰਲਦੇ ਆ। ਹੂੰ।
ਇਹ ਤਾਂ ਨਹੀਂ ਨਾ ਇਦਾਂ ਇਦਾਂ ਤਾਂ ਨਹੀਂ ਨਾ ਵੀ ਹੁਣ ਉਦੋਂ ਦਾ ਪੱਚੀ ਹਜ਼ਾਰ ਹੱਲ ਆ ਵੀ ਅਸੀਂ ਤੇ ਹੱਥ ਜੋੜਦੇ ਹਾਂ ਸਰਕਾਰ ਕਰੇ ਵੀ ਸਰਕਾਰ ਚੰਗੀਆਂ ਜ਼ਮੀਨਾਂ ਜੋ ਰਿਕਵਾਇਰ ਕਰਦੀ ਆ ਤੇ ਸਾਡੀ ਕਰ ਲੇ।
ਹੱਲ ਕੀ ਹੈ ਇਹਦਾ? ਹੱਲ ਕੀ ਹੈ? ਹੂੰ। ਹੂੰ।
ਕਿਉਂ ਅਸੀਂ ਤੇ ਆਪ ਆਖਾਂਦੇ ਆ ਵੀ ਸਾਡੀ ਜ਼ਮੀਨ ਰਿਕਵਾਇਰ ਕਰੋ, ਇਹਨੂੰ ਝੀਲ ਬਣਾ ਲਓ, ਇਹਨੂੰ ਕੋਈ ਫੈਕਟਰੀ ਲਾ ਲਓ, ਜੋ ਮਰਜ਼ੀ ਕਰੋ, ਸਾਡੀ ਜ਼ਮੀਨ ਰਿਕਵਾਇਰ ਕਰ ਲਓ, ਅਸੀਂ ਜ਼ਮੀਨ ਦੇਣ ਨੂੰ ਤਿਆਰ ਆ।
ਹੂੰ।
ਸਾਨੂੰ ਦੇਣ ਮੁਆਵਜ਼ਾ।
ਹੂੰ।
ਹਾਂਜੀ, ਇੱਕ ਗੱਲ ਹੋਰ ਜੀ, ਇੱਕ ਇੱਕ ਤੇ ਇਹ ਆ ਵੀ ਇਹ ਨਹਿਰੀ ਰੂਪ ਚ ਹੋਣਾ ਚਾਹੀਦਾ ਇਹਦਾ ਹੱਲ ਆ ਜੀ, ਵੀ ਜਿਹੜੀ ਵਿਚਲੇ ਲੋਕ ਆ ਜਾਣ ਉਹਨਾਂ ਨੂੰ ਇਨਕੁਆਇਰ ਕਰਕੇ ਪੈਸੇ ਦਿੱਤੇ ਜਾਣ, ਉਹ ਆਪਦੀ ਪਾਸੇ ਲੈ ਲੈਣ ਜੀ।
ਜੀ। ਹੂੰ। ਹੂੰ।
ਦੂਜਾ ਨੂੰ ਨਹਿਰੀ ਜਿਹੜਾ ਦਰਿਆ ਦਾ ਬੈੱਡ ਵਾ ਨਾ ਜੀ, ਇਹ ਜਾਣਕਾਰੀ ਆਖਦੇ ਅਸੀਂ ਸਾਲ ਚੋਂ ਅੱਠ ਮਹੀਨੇ ਦਰਿਆ ਤੇ ਰਹਿੰਦੇ ਹਾਂ।
ਹੂੰ। ਹੂੰ
ਬੈੱਡ ਜਿਹੜਾ ਸਾਡੀਆਂ ਜ਼ਮੀਨਾਂ ਨਾਲ ਉੱਚਾ, ਨੌ ਫੁੱਟ ਪਾਣੀ ਦਰਿਆ ਦਾ ਉੱਚਾ ਖਲੋਤਾ ਸੀ ਜਿਹਦੇ ਨਾਲ ਪਾਣੀ ਟੁੱਟਾ।
ਹੂੰ ਤੁਸੀਂ ਬਿਆਨ ਦੇ ਰਹੇ ਹੋ ਤੇ ਹੁਣ ਸਰਕਾਰ ਦੇ ਨੁਮਾਇੰਦਿਆਂ ਨੇ ਕਹਿਣਾ ਸਰਕਾਰ ਉਹ ਜਿਹੜੇ ਕਿਸਾਨ ਉਹ ਤਾਂ ਜ਼ਮੀਨ ਦੇਣ ਨੂੰ ਤਿਆਰ ਹੈ, ਸਾਡੀ ਜਿਹੜੀ ਉਹ ਰਿਕਵਰੀ ਹੈਗੀ ਆ ਆਪਣਾ ਪਾਲਿਸੀ ਉਹ ਕਾਮਯਾਬ ਹੈ।
ਉਹ ਨਾ ਲਾਇਓ।
ਹਾਂ ਹਾਂਜੀ ਹਾਂਜੀ ਠੀਕ ਆ ਜੀ, ਲੈ ਲੈ ਲੈਣ ਐਕੁਆਇਰ ਕਰਕੇ, ਕੋਈ ਰੋਟੀ ਤੇ ਖਾਵੇ ਅੱਗੇ ਪਿੱਛੇ ਜਾ ਕੇ ਕਰਨ ਐਕੁਆਇਰ ਜੇ ਪਾਣੀ ਛੱਡਣਾ ਇਹਨਾਂ ਨੇ, ਪਰ
ਹੂੰ ਹੂੰ
ਜੇ ਪਾਣੀ ਛੱਡਣਾ ਤਾਂ
ਮਾਲਕ ਦੀਆਂ ਜ਼ਮੀਨਾਂ।
ਹਾਂ
ਨਾ
ਇੱਕ ਹੋਰ ਗੱਲ ਜੀ,
ਹਾਂ ਹਾਂ,
ਜੇ ਸਰ
ਜਸਵੀਰ ਸਿੰਘ ਆਲੂ ਵਾਲੀਆ, ਜਸਵੀਰ ਸਿੰਘ ਕਿਸਾਨ ਸੰਘਰਸ਼ ਆਪਣੇ ਹੜ੍ਹ ਪੀੜਤ ਕਮੇਟੀ ਆ ਜੀ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇੱਕ ਵਾਰੀ ਵਾਰੀ ਜੀ, ਹਾਂ ਹਾਂ।
ਉਹਨੇ ਇੰਨਾ ਸਾਥ ਦਿੱਤਾ, ਨਹੀਂ ਤੇ ਸਾਡੀ ਹੈੜ ਤੇ ਕਸਮ ਖਸੀ ਚੱਲੀ ਜਾਂਦੀ ਸੀ ਜੀ, ਵੀ ਉਹ ਥੱਲੜੇ ਆਣ ਕੇ ਇੱਕ ਬੰਨੇ ਬਹਿ ਜਾਂਦੇ ਸੀ, ਇੱਕ ਬੰਨੇ ਉਤਲੇ ਜਾ ਕੇ ਬਹਿ ਜਾਂਦੇ, ਪਾਣੀ ਛੱਡੋ, ਉਹ ਆਂਦੇ ਨਹੀਂ ਛੱਡੋ।
ਹੂੰ ਹੂੰ
ਉਹਨੇ ਸਾਡਾ ਇੰਨਾ ਸਮਝੌਤਾ ਕਰਾਤਾ ਵਾ ਵੀ ਗਾੜਲੇ ਕਿਸਾਨ ਵੀ ਸਾਡੇ ਨਾਲ ਰਲ ਗਏ ਆ।
ਹਾਂ
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹ ਇਹ ਗੱਲ ਆਂਦੇ ਆ ਵੀ ਜਿੰਨਾ ਪਾਣੀ ਸਾਡੇ ਦਰਿਆ ਚੱਲਦਾ ਉਹਨਾਂ ਤੁਸੀਂ ਹੈੜ ਤੋਂ ਰਿਲੀਜ਼ ਕਰੋ, ਦਰਿਆ ਨੂੰ ਭਰਨ ਜੋਗਾ ਵੀ ਰਿਲੀਜ਼ ਨਹੀਂ ਕਰਦੇ ਜੀ ਇਹ।
ਹਾਂ ਹਾਂ ਹਾਂ। ਹੁਣ ਕਮੀਆਂ ਸਿਰਫ ਇੱਥੇ ਆ ਵੀ ਪਾਣੀ ਛੱਡਿਆ ਨਹੀਂ ਜਾ ਰਿਹਾ।
ਹੈੜ ਤੇ ਹੈੜ ਤੇ ਕਮੀਆਂ ਜੀ ਸਾਰੀਆਂ, ਜੇ ਹੈੜ ਦਾ ਪਾਣੀ ਸਹੀ ਰਿਲੀਜ਼ ਹੋਵੇ ਨਾ ਅੱਗੇ ਜੀ ਤੇ ਕੋਈ ਮਗਰ ਫਸਲ ਦਾ ਨੁਕਸਾਨ ਨਹੀਂ ਹੁੰਦਾ।
ਹਾਂ, ਤੁਸੀਂ ਵਾਰ ਇੱਕ ਵਾਰੀ ਗੱਲ ਕਰਨ ਡਏ ਵੀ ਭਗਵੰਤ ਮਾਨ ਸਾਹਿਬ ਖੁਦ ਇੱਥੇ ਮੌਕਾ ਵੇਖ ਗਏ।
ਖੁਦ ਜੀ ਖੁਦ ਘੜਕੇ ਆਏ ਸੀ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ, ਘੜਕੇ ਉਹ ਠੇਰੀ ਤੇ ਖਲੋ ਕੇ ਸਾਰਾ ਵੇਖ ਕੇ, ਹਰਪਾਲ ਚੀਮਾ ਵੀ ਪਹਿਲਾਂ ਆਇਆ, ਉਹਨਾਂ ਨੇ ਆਖਿਆ ਅਸੀਂ ਸਰਕਾਰ ਬਣਦਿਆਂ ਸਾਰੀ ਤੁਹਾਡਾ ਬੰਨ ਦਾ ਹੱਲ ਪਹਿਲ ਆਧਾਰ ਤੇ ਕਰਾਂਗੇ।
ਹਾਂ,
ਕੋਈ ਕੰਨ ਤੇ ਜੂੰ ਨਹੀਂ, ਮੁੜ ਕੇ ਉਹ ਸਾਨੂੰ ਕੋਈ ਧੰਨਵਾਦ ਵੀ ਨਹੀਂ ਕਰਨ ਆਇਆ ਵੀ ਤੁਸੀਂ ਵੋਟਾਂ ਪਾਤੀਆਂ ਵਾ ਵੀ ਤੁਹਾਡੀ ਬੰਨ ਦਾ ਅਸੀਂ ਵਾਅਦਾ ਕੀਤਾ ਕਰਾਂਗੇ, ਕੁਛ ਨਹੀਂ।
ਸਾਢੇ ਤਿੰਨ ਸਾਲ ਹੋ ਗਏ
ਉਦੋਂ ਬਾਅਦ ਉਹ ਉੱਥੇ ਦਾ ਉੱਥੇ ਹੀ ਰਹਿ ਗਿਆ।
ਜੀ।
ਸਰਕਾਰ ਸਰਕਾਰ ਨੂੰ ਇਹੋ ਹੀ ਬੇਨਤੀ ਕਰਦੇ ਆ, ਇਹਨੂੰ ਨਹਿਰ ਸ਼ਕਲ ਕਰ ਦਿਓ ਤੇ ਜਿਹੜੀ ਵੀ ਜ਼ਮੀਨ ਆਵੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਫੇਰ ਬਚਾਅ ਵਾ, ਨਹੀਂ ਹੱਲ ਤਾਂ ਹੈ ਕੋਈ ਨਹੀਂ ਆ।
ਹਾਂਜੀ ਭਾਈ। ਹੂੰ ਹੂੰ ਹੂੰ
ਜੇ ਇੱਥੋਂ ਪਾਣੀ ਆਪਣੇ ਕਿੰਨਾ ਵਾ, ਜੇ ਗਾੜੀਆਂ ਛੱਡੀ ਹੁਣ ਸਾਡਾ ਬਚਾਅ ਵਾ।
ਹੂੰ
ਇਹਨਾਂ ਜਸਵੀਰ ਸਿੰਘ ਆਲੂ ਵਾਲਿਆਂ ਨੇ ਇੰਨਾ ਸਾਡਾ ਉੱਥੇ ਸਮਝੌਤਾ ਕਰਾਤਾ ਵਾ ਵੀ ਉਧਰੋਂ ਅਸੀਂ ਜਾਂਦੇ ਆ, ਉਹ ਵੀ ਜਾਂਦੇ ਛੱਡ ਦੋ, ਵੀ ਕੁਛ ਪਾਣੀ ਸਾਡੇ ਤੁਰਿਆ ਆਵੇ ਤੇ ਕੁਛ ਉਤਰਿਆ ਨਿਕਲਦਾ ਜਾਵੇ।
ਹੂੰ ਹੂੰ
ਜੇ ਸਰਕਾਰ ਛੱਡੂ ਨਾ ਤੇ ਦੱਸੋ ਕਿਸਾਨ ਕਿੱਥੇ ਜਾਣਗੇ?
ਹੂੰ
ਜਿੰਨੀ ਕਮੀ ਆ ਸਾਰੀ ਹੈੜ ਤੇ ਕਮੀ ਆ, ਹੈੜ ਤੇ ਕਮੀ ਆ।
ਹੈਡ ਤੇ ਕੀ ਉੱਥੇ ਦੇ ਮੁਲਾਜ਼ਮ ਨਹੀਂ ਤੁਹਾਡੀ ਸੁਣਦੇ ਕਿ ਜਾਂ ਪਿੱਛੋਂ ਕੋਈ ਉਹਨਾਂ ਨੂੰ ਆਰਡਰ ਹੀ ਨਹੀਂ ਮਿਲਦਾ?
ਇਹ ਵੀ ਪਤਾ ਨਹੀਂ ਕੋਈ ਪਿੱਛੋਂ ਦਬਾਅ ਵਾ, ਕੋਈ ਉਹ ਸੁਣਦੇ ਨਹੀਂ।
ਹੂੰ
ਅਸੀਂ ਸਾਰਾ ਸਾਰਾ ਦਿਨ ਬਹਿ ਗਏ ਉੱਥੇ ਨਾ ਹੈੜ ਦੇ ਉੱਤੇ, ਦਰੀਆਂ ਤੇ ਬਹਿ ਕੇ ਆ ਗਏ ਆ, ਤੇ ਬਸ ਸਾਡੀ ਕੋਈ ਨਹੀਂ ਗੱਲ ਸੁਣਦਾ।
ਭਾਈ ਸਾਹਿਬ ਜੀ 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 ਹਾਂ, ਤੁਹਾਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੋਊਗੀ, ਤੁਸੀਂ ਕਹਿੰਦੇ ਨਾ ਵੀ ਮਿਲਦਾ ਮਿਲਦਾ ਗਿਲਦਾ ਰਹੇ ਉਹਨਾਂ ਨੂੰ, ਤੁਸੀਂ ਉੱਥੇ ਜਾ ਕੇ ਬੈਠੇ ਵੀ ਰਹੇ, ਕੀ ਕੀ ਲੱਗਦਾ ਤੁਹਾਨੂੰ ਵੀ ਇਹਨਾਂ ਬੰਦਿਆਂ 'ਚ ਕਮੀ ਆ ਕਿ ਜਾਂ ਸਰਕਾਰ ਦੇ ਉੱਪਰਲੇ ਨੁਮਾਇੰਦਿਆਂ 'ਚ ਕੋਈ ਕਮੀ ਆ?
ਹਾਂਜੀ ਹਾਂਜੀ। ਇਹਨਾਂ ਇਹਨਾਂ ਤੇ ਇਹੋ ਹੀ ਆ ਵੀ ਇਹਨਾਂ ਨੇ ਆਪਦਾ ਪੌਂਡ ਵੇਖਣਾ, ਪੌਂਡ ਪਹੁੰਚੂਗਾ ਤਾਂ ਪੂਰਾ ਹੋਊਗਾ ਨਾ।
ਹਾਂ ਹਾਂ
ਉੱਥੋਂ ਜਿਹੜਾ ਪੈਂਹਠ ਸੌ ਕਿੱਲਾ ਰਿਕਵਾਇਰ ਕੀਤਾ ਵਾ, ਕਮ ਸੇ ਕਮ ਉਹਦੀ ਤਾਂ ਸਰਕਾਰ ਖਲਾਈ ਕਰਾਵੇ।
ਹੂੰ ਹੂੰ
ਉਹਦੀ ਖਲਵਾ ਉਹਦੇ ਵਿੱਚ ਤੇ ਹਰੀਕੇ ਹੈੜ ਤੋਂ ਪਿੱਛੇ ਤੇ ਬਗਲੇ ਤੁਰੇ ਫਿਰਦੇ ਆ, ਤੇ ਪਾਣੀ ਉੱਥੇ ਪਹੁੰਚੇ ਕਿੱਦਾਂ?
ਹਾਂ ਹਾਂ
ਪਹੁੰਚੇ ਕਿੱਦਾਂ?
ਹੁਣ ਰਾਣਾ ਜੀ ਨੇ ਇੱਕ ਵਾਰ ਇਸ ਚੀਜ਼ ਤੇ ਜਿਹੜਾ ਇਹਦੀ ਖਲਾਈ ਕਰਵਾਉਣੀ ਕੀਤੀ ਸੀ ਵੀ ਪਤਾ ਨਹੀਂ ਕਿਸ ਕਾਰਨਾਂ ਕਰਕੇ ਰਾਣਾ ਗੁਰਜੀਤ ਜੀ ਨੇ ਉਦੋਂ ਉਹਨਾਂ ਖਲਾਈ ਕਰਵਾਉਣੀ ਸ਼ੁਰੂ ਕੀਤੀ ਸੀ, ਤੇ ਕੁਝ ਕੋਈ ਕਾਰਨਾਂ ਕਰਕੇ ਉਹ ਰਹਿ ਗਿਆ ਤੇ ਉਹ ਹੋ ਨਹੀਂ ਸਕੀ।
ਹੂੰ
ਪਿੱਛੇ ਜਿਹੜਾ ਵਾ ਪਾਣੀ ਜਿਹੜੀ ਇਹਦੀ ਨਿਕਾਸੀ ਨਹੀਂ ਉੱਥੋਂ ਹਰੀਕੇ ਹੈੜ ਤੱਕ ਪਹੁੰਚਦੀ ਪੂਰੀ।
ਹੂੰ ਹੁਣ ਕੀ ਮੰਗ ਕਰਦੇ ਹੋ?
ਹੁਣ ਤੇ ਇਹੀ ਮੰਗ ਕਰਦੇ ਆ ਵੀ ਪਹਿਲ ਦੇ ਆਧਾਰ ਤੇ ਤੇ ਸਾਡਾ ਜਿਹੜਾ ਨੁਕਸਾਨ ਹੋਇਆ, ਸਾਨੂੰ ਘੱਟੋ ਘੱਟ ਵੀ ਪੰਜਾਹ ਹਜ਼ਾਰ ਇੱਕ ਪ੍ਰਤੀ ਏਕੜ ਜਿਹੜਾ ਇਹ ਮੁਆਵਜ਼ਾ ਚਾਹੀਦਾ, ਫਿਰ ਸਾਡੀ ਭਰਪਾਈ ਹੁੰਦੀ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਇਹਦਾ ਕੋਈ ਪੱਕਾ ਹੱਲ ਜਿਹੜਾ ਜਾਂ ਇਹਨੂੰ ਨਹਿਰੀ ਰੂਪ ਕਰਕੇ ਜਿਸ ਤਰ੍ਹਾਂ ਵੀ ਕਰਕੇ, ਹੁਣ ਕੈਰੋਂ ਨੇ ਤੇ ਗੋਇੰਦਵਾਲ ਸਾਹਿਬ ਢਿਲਵਾਂ ਤੋਂ ਵੱਡਾ ਤੁਸੀ ਬੰਨ ਅੱਜ ਤੋਂ ਪੰਜਾਹ ਸਾਲ ਜਿਹੜਾ ਮਾਰ ਕੇ ਤੇ ਸਿੱਧਾ ਆਲੀ ਉੱਥੇ ਜਾ ਕੇ ਛੱਡਿਆ, ਸਾਨੂੰ ਉਸਨੇ ਡੋਬਤਾ।
ਹੂੰ
ਉਹ ਇਲਾਕਾ ਅੱਜ ਅਮੀਰ ਹੋ ਗਿਆ, ਉਹਨਾਂ ਦੀਆਂ ਫਸਲਾਂ ਕਦੀ ਨਹੀਂ ਮਰੀਆਂ, ਉਹ ਬਚ ਗਏ। ਪਰ ਸਾਨੂੰ ਉਸ ਟਾਈਮ ਤੇ ਇਹਨਾਂ ਨੇ ਉਹ ਬੰਨ ਬੰਨ ਕੇ ਤੇ ਸਾਨੂੰ ਮਾਰਤਾ, ਕਿਉਂਕਿ ਜੇ ਉਹਨਾਂ ਉਹ ਬੰਨ ਬੰਨਣਾ ਸੀ ਤੇ ਜ਼ਮੀਨਾਂ ਰਿਕਵਾਇਰ ਕਰ ਲੈਂਦੇ, ਕਿਉਂਕਿ ਉਹ ਇਲਾਕਾ ਤੋਂ ਉਹਨਾਂ ਕੱਢਤਾ ਸੁੱਕੇ।
ਇਹ ਸ਼ਰਤ ਹੋਣਾ ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕਿਸੇ ਦੇ ਦੋਖੀ ਹਾਂ ਜਾਂ ਉਹਨਾਂ ਦੇ, ਜਾਂ ਅਸੀਂ ਕਹਿੰਦੇ ਵੀ ਸਾਡੇ ਹਰੀਕੇ ਹੈਡ ਤੋਂ ਥੱਲੇ ਫਿਰੋਜ਼ਪੁਰ ਸਾਈਡ ਤੇ ਜਿਹੜੇ ਕਿਸਾਨ ਆ ਉਹ ਨੁਕਸਾਨ।
ਜੀ
ਅਸੀਂ ਤੇ ਪੰਦਰਾਂ ਦਿਨ ਹੋ ਗਏ ਅਸੀਂ ਤਰਲੇ ਕੱਢਣ ਦੇ ਵੀ ਜੇ ਤੁਸੀਂ ਇੱਕ ਲੱਖ ਜੋ ਹਰੀਕੇ ਹੈਡ ਤੋਂ ਛੱਡਣਾ ਤੇ ਦਸ ਦਸ ਕਰਕੇ ਛੱਡ ਦਿਓ, ਦਸ ਦਸ ਹਜ਼ਾਰ ਕਰਕੇ ਨਹੀਂ ਤਾਂ ਤੁਸੀਂ ਡੇਲੀ ਦੀ ਰਿਪੋਰਟ ਇਹਦੀ ਹੁਣ ਤੱਕ ਦੀ ਵੇਖ ਲਿਓ।
ਹੂੰ
ਹੁਣ ਸ਼ਾਇਦ ਕੁਝ ਨਿਕਾਸੀ ਵਧਾਈ ਆ, ਨਹੀਂ ਤਾਂ ਉੱਨੀ ਸੌ, ਦੋ ਹਜ਼ਾਰ, ਉੱਨੀ ਸੌ, ਦੋ ਹਜ਼ਾਰ ਤੋਂ ਵੱਧ ਇਹਨਾਂ ਹਰੀਕੇ ਹੈਡ ਤੋਂ ਥੱਲੇ ਪਾਣੀ ਨਹੀਂ ਛੱਡਿਆ।
ਹੂੰ ਹੂੰ
ਦੋ ਹਜ਼ਾਰ, ਪੱਚੀ ਸੌ, ਦੋ ਹਜ਼ਾਰ, ਪੱਚੀ ਸੌ ਵੱਧ ਪਾਣੀ ਨਹੀਂ ਛੱਡਿਆ।
ਮਤਲਬ ਇਹ ਇਹ ਹੱਲ ਹੈਗਾ ਇਸ ਪਾਣੀ ਦਾ।
ਇਹ ਹੱਲ ਹੈ, ਕਿਉਂਕਿ ਜੇ ਹੁਣ ਸਾਡੇ ਦਰਿਆ, ਸਾਡਾ ਦਰਿਆ ਪਝੱਤਰ ਹਜ਼ਾਰ ਕਿਊਸਕ ਪਾਣੀ ਝੱਲ ਸਕਦਾ, ਉਹਦੇ 'ਚ ਛੱਡਣ ਦੇ ਦੋ ਹਜ਼ਾਰ।
ਹੂੰ ਹੂੰ
ਇਹ ਹੋਇਆ
ਜੇ ਉਦੋਂ ਇਹਦੇ 'ਚ ਵੱਧ ਛੱਡਿਆ ਹੁੰਦਾ, ਜੇ ਦਸ ਹਜ਼ਾਰ ਵੀ ਛੱਡਿਆ ਹੁੰਦਾ ਤਾਂ ਸਾਡਾ ਇਹ ਨੁਕਸਾਨ ਨਹੀਂ ਹੋਣਾ ਇਲਾਕੇ ਦਾ।
ਨੁਕਸਾਨ ਨਹੀਂ। ਹਾਂ
ਬਾਈ ਜੀ, ਕੋਈ ਐਸੀ ਗੱਲ ਰਹਿ ਗਈ ਹੋਵੇ ਜਿਹੜਾ ਮੈਂ ਸਵਾਲ ਨਾ ਕਰ ਸਕਿਆ ਜਾਂ ਤੁਸੀਂ ਨਾ ਕਹਿ ਸਕੇ?
ਹਾਂ, ਬਸ ਇਹੋ ਹੀ ਅਸੀਂ ਤੇ ਸਰਕਾਰ ਦਾ ਹੀ ਸਮਝਦੇ ਹਾਂ ਵੀ ਸਰਕਾਰ ਦੀ ਇਹ ਨਲਾਇਕੀ ਆ ਵੀ ਇਹ ਦਰਿਆ ਗਾਲੀ ਛੱਡਣ ਨਹੀਂ ਦਿੰਦੇ।
ਹੂੰ
ਜਿਵੇਂ ਜਿਵੇਂ ਡਾਫ ਲੱਗਦੀ ਆ, ਪਾਣੀ ਨਿੱਤਰ ਨਿੱਤਰ ਦਰਿਆ ਹੋਰ ਟੀਦਾ ਜਾਂਦਾ ਜੀ।
ਹੂੰ
ਜੇ ਇਹਨੂੰ ਥੋੜਾ ਤੇਜ਼ ਵਗੇ ਤੇ ਰੇਤਾ ਰੂਤਾ ਰੋੜ ਕੇ ਗਾਂਹ ਨਿਕਲੇ ਤੇ ਡੂੰਘਾ ਹੋਵੇ ਜੀ, ਤੇ
ਜੀ ਜੀ ਜੀ
ਇੱਕ ਹੋਰ ਗੱਲ ਹੈ ਜੀ,
ਸਾਡਾ ਇਹ ਫਾਇਦਾ ਜੀ।
ਜੀ ਜੀ
ਤੇ ਇੱਕ ਅਸੀਂ ਜਿਹੜੇ ਵੀ ਕੋਈ ਵੀ ਇਸ ਇਲਾਕੇ ਦੇ ਜਿਹੜੇ ਸੰਬੰਧਿਤ ਜਿਹੜੇ ਲੋਕਾਂ ਦੇ ਆਣ ਕੇ ਕੋਈ ਵੀ ਸਰਕਾਰੀ ਨੁਮਾਇੰਦੇ ਜਿਹੜੇ ਆ, ਹੱਥ ਬੰਨ੍ਹ ਕੇ ਬੇਨਤੀ ਆ ਵੀ ਕੋਈ ਇਹਨਾਂ ਨੂੰ ਆੜੇ ਜਿਹੜੇ ਦਿਨ ਵਾ ਘੱਟੋ ਘੱਟ ਜਿਹੜੇ ਨੁਕਸਾਨ ਹੋਏ ਉਹ ਤੰਗ ਨਾ ਕਰੇ, ਕੋਈ ਬੈਂਕ ਵਾਲਾ ਨਾ ਕਰੇ ਤਾਂ ਕੋਈ ਬਿਜਲੀ ਮਹਿਕਮੇ ਵਾਲਾ ਨਾ ਕਰੇ ਤਾਂ ਕੋਈ ਲੈਣ ਦੇਣ ਵਾਲਾ ਕਰੇ। ਸਾਡੀ ਇਹੋ ਗੁਜ਼ਾਰਿਸ਼ ਆ। ਕੁਝ ਮਹਿਕਮੇ ਵਾਲੇ ਅਫਸਰ ਹੈਗੇ ਵੀ ਬਹੁਤ ਜ਼ਿਆਦਾ ਉਹਨਾਂ ਜਿਹੜੀ ਆ ਨਾ ਅੱਤ ਮਚਾਈ ਆ ਵੀ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਇਹਨਾਂ ਦੀ ਮਜਬੂਰੀ ਆ, ਕੀ ਕਰਨ, ਟੈਕਸ ਚੋਰੀ ਨਾ ਕਰਨ ਤੇ ਕੀ ਕਰਨ ਇਹ ਲੋਕ, ਕਿੱਥੋਂ ਦੇਣ ਇਹ?
ਹੂੰ ਜੀ ਹੂੰ
ਕਿਉਂਕਿ ਅੱਜ ਤੇ ਲੋਕਾਂ ਨੂੰ ਰੋਟੀ ਤੋਂ ਵੀ ਆਤਰ ਹੋ ਗਏ ਆ।
ਹੂੰ
ਜਿਹੜੇ ਇਸ ਇਲਾਕੇ ਦੇ ਇੱਥੇ ਕਈ ਮੈਂ ਵੇਖੇ ਵੀਰ ਵੀ ਜਿਨ੍ਹਾਂ ਦੀ ਜੇ ਮਾਝੇ ਵਾਲੀ ਸਾਈਡ ਤੇ ਕਿਸੇ ਪੰਜ ਕਿੱਲੇ ਆ ਨਾ, ਉਹ ਆਪਣੇ ਆਪ ਨੂੰ ਸ਼ਾਹੂਕਾਰ ਕਹਾਉਂਦਾ, ਤੇ ਜਿਹਦੇ ਇੱਥੇ ਦਸ ਕਿੱਲੇ ਉਹ ਦਿਹਾੜੀ ਕਰਕੇ ਗੁਜ਼ਾਰਾ ਕਰਨ ਦਿਆ, ਘੜੁੱਕੇ ਵਾਹ ਕੇ ਗੁਜ਼ਾਰਾ ਕਰਨ ਦਿਆ ਮਾਲਕੀ ਜ਼ਮੀਨਾਂ ਵਾਲੇ।
ਹੂੰ ਦਿਹਾੜੀ ਕਰਕੇ ਗੁਜ਼ਾਰਾ। ਹੂੰ ਸਹੀ ਹੈ।
ਕਿੱਥੋਂ ਕਿੱਥੋਂ ਦੱਸੋ ਕਿੱਥੋਂ ਤਾਰਨਗੇ ਉਹ? ਕੋਈ ਬਿਜਲੀ ਦਾ ਬਿੱਲ ਅੜਿਆ ਕਿਸੇ ਦਾ, ਕੋਈ ਕੋਈ ਵੀ।
ਹਾਂ।
ਅਸੀਂ ਅਸੀਂ ਤੇ ਇਹ ਗੱਲ ਆਨੇ ਵੀ ਕੋਈ ਕਮ ਸੇ ਕਮ ਛੇ ਮਹੀਨੇ ਦੇ ਇਹਨਾਂ ਇਹਨਾਂ ਇਲਾਕਿਆਂ ਦਾ ਨਾ ਹੁਣ ਵੇਖੇ ਕੋਈ ਵੀ ਇਹ ਕੁਛ ਦੇ ਦੇਣਗੇ। ਸਾਡੇ ਤੋਂ ਕੁਝ ਨਹੀਂ ਹੈਗਾ, ਅਸੀਂ ਤੇ ਸਰਕਾਰ ਤੋਂ ਮੰਗਣ ਦੇ ਜੀ। ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ। ਸੋ ਇਹ ਕਿਸਾਨ ਨੇ ਜਿਹੜੇ ਘੜਕਾ ਪਿੰਡ ਦੇ, ਤੇ ਇੱਕ ਵਾਰੀ ਫੇਰ ਤਸਵੀਰ ਮਾੜੀ ਜੀ ਐਂ ਕਰਕੇ ਦਿਖਾ ਦਿਓ ਕਿ ਇਹ ਪਾਣੀ ਨਾ ਤਾਂ ਅੱਗੋਂ ਛੱਡਿਆ ਜਾ ਰਿਹਾ ਤੇ ਨਾ ਇੱਥੇ ਹੀ ਸੁੱਕਣਾ। ਜਿਹੜੀਆਂ ਇਹਦੇ ਵਿੱਚ ਫਸਲਾਂ ਸੀ ਉਹ ਤਾਂ ਤਕਰੀਬਨ ਤਕਰੀਬਨ ਖਤਮ ਹੋ ਚੁੱਕੀਆਂ। ਤੇ ਵੀਰ ਨੇ ਬੜੀ ਸੋਹਣੀ ਇੱਕ ਗੱਲ ਅਖੀਰ ਤੇ ਕੀਤੀ ਹੈ ਕਿ ਜਿਹੜੇ ਕੋਈ ਲੈਣ ਦੇਣ ਵਾਲੇ ਆਉਂਦੇ ਉਹ ਵੀਰ ਸਾਡੇ ਕੋਲ ਨਾ ਆਉਣ, ਤੇ ਜਿਹੜੇ ਜਾਂ ਕੋਈ ਕਰਜ਼ੇ ਵਾਲਾ ਜਾਂ ਕੋਈ ਬੈਂਕ ਵਾਲਾ ਜਾਂ ਕੋਈ ਕਿਸ਼ਤਾਂ ਵਾਲਾ ਜਿਹੜਾ ਕੋਈ ਆਉਂਦਾ ਵਾ ਉਹ ਅਜੇ ਤੱਕ ਨਾ ਆਉਣ। ਤੇ ਸਰਕਾਰ ਨੂੰ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਜਿਹੜੀ ਹੱਲ ਵੀਰ ਨੇ ਦੱਸਿਆ ਵੀ ਜੇਕਰ ਉੱਥੋਂ ਹਰੀਕੇ ਹੈੱਡ ਤੋਂ ਪਾਣੀ ਜਿਹੜਾ ਵਾ ਸਮੇਂ ਦੇ ਨਾਲ ਛੱਡਿਆ ਜਾਵੇ, ਇਹੀ ਇਸ ਪਾਣੀ ਦਾ ਹੱਲ ਜਿਹੜਾ ਵਾ ਹੋ ਸਕਦਾ। ਇਸ ਤੇ ਜਿਹੜਾ ਸਰਕਾਰਾਂ ਉਹ ਗੌਰ ਜ਼ਰੂਰ ਕਰਨ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। Punjabi lok channel ਦੇ ਨਾਲ ਜੁੜਿਓ। ਧੰਨਵਾਦ।